ਇਹ ਡੈਡੀ ਹੈ। ਨਹੀਂ, ਇਹ ਆਏਂ ਕਾਹਤੇ ਵਿਛਾਏ ਪੁੱਤ ਆਪਾਂ ਨੇ ਉਰੇ? ਪਤਾ ਨਹੀਂ ਕਿਹਦੀ। ਇਹ ਪੁੱਤ ਜਿਹੜੀ ਤੇਰੀ ਮੰਮੀ ਹੈ, ਛੀਪ ਛੀਪ ਕਹਿੰਦੀ ਹੁੰਦੀ ਸੀ ਤੂੰ, ਸੰਦੀਪ, ਉਹ ਥੋੜੇ ਕੁ ਦਿਨਾਂ ਬਾਅਦ ਨਾ ਕਰੋਨਾ ਖਤਮ ਕਰਦੀ ਸਾਡੇ ਬਟੂਆਂ ਦਾ। ਸਾਡੇ ਬਟੂਆਂ ਨੂੰ ਕਰੋਨਾ ਹੋ ਜਾਂਦਾ। ਉਹ ਕਹਿੰਦੀ ਨਾ ਵੀ ਮਤਲਬ ਇਹਨੂੰ ਪੂਰੇ ਡਿਟਰਜੈਂਟ ਦੇ ਵਿੱਚ ਐਨ ਮਾੜਾ ਜਿਹਾ ਧੋਇਆ ਕਰੋ। ਹੈਂ? ਹਾਂ ਪੁੱਤ, ਆ ਲੈ ਸ਼ੁਭਰੀਤ ਵੀ, ਤੇਰਾ ਵੀ ਕਰੋਨਾ ਤਾਰਤਾ, ਵਿੱਕੀ ਦਾ ਕਰੋਨਾ ਤਾਰਤਾ। ਉਹ ਲਿਆ ਭਾਈ ਟੈਂਪੂ ਗਾਹਾਂ ਵੀਰ, ਉਹ ਵਧੀਆ ਵਾਲੀ ਓ ਲੈਣੀ, ਕਿਤੇ ਗਲਤ ਨਾ ਦੇ ਦਿਆ। ਹਾਂ, ਉਹ ਕਿਹੜੇ ਗ੍ਰੇਡ ਪਤਾ ਨਹੀਂ, ਹਾਂ, ਕਿਤੇ ਉਹੀ ਕੰਮ ਨਾ ਹੋ ਜਾਵੇ। ਉਹ ਫੋਰਮੈਨ, ਵਧੀਆ ਵਾਲੀ ਦੀ ਉਹ ਗੱਲ ਹੋਈ ਵੀ ਆਪਣੀ, ਹੈ ਨਾ? ਉਹ ਆ ਕਿਹੜਾ ਯੂਵੀ ਬੋਰਡ ਆ, ਕਿਹੜਾ ਬੋਰਡ ਆ? ਲੈ ਹੁਣ ਤੇਰੇ ਬੈੱਡ ਬਣਨੇ ਵਧੀਆ ਲੱਕੜ ਦੇ। ਇਹ ਸਮਾਨ ਜਿਹੜਾ ਸੰਦੀਪ ਕੋਲੇ ਪਤਾ ਕਿੰਨੇ ਦਾ ਆਇਆ?
ਕਿੰਨੇ ਦਾ ਹੈ?
ਇਹ 100 ਰੁਪਿਆ ਘੱਟ ਪੂਰੇ 20,000 ਦਾ।
ਕਿਤੇ ਪੁੱਤ ਲੱਕੜੀ ਜਦ 20,000 ਦੀ।
ਨਹੀਂ ਜੀ, ਇਹ ਵਾਟਰਪ੍ਰੂਫ ਹੈ ਜੀ, ਇਹ ਜਿਹੜੀ ਭਾਈ ਦਿੱਤੀ ਇਹਨਾਂ ਨੇ।
ਕਿਆ ਲੱਤਾ?
Top model.
Top model ਲੱਤਾ ਹੈ। ਲੈ ਹੁਣ ਦੱਸ, ਮੈਂ ਸਿਖਾ ਕੇ ਤੈਨੂੰ ਲੈ ਕੇ ਆਇਆ।
ਸ਼ੁਕਰੀਆ, ਸ਼ੁਕਰੀਆ।
ਟੌਪ ਮਾਡਲ ਲੈ ਕੇ ਆਇਆ।
ਵੀ ਜੇ ਪਾਣੀ ਵੀ ਲੱਗੂਗਾ, ਖਰਾਬ ਨਹੀਂ ਹੋਊ।
ਪਰ ਪਾਣੀ ਲਾਉਣਾ ਕਿੱਥੇ ਤੇ ਅੰਦਰ, ਜੇ ਤਾਂ ਬਾਹਰ ਰੱਖਿਆ ਪਵੇ ਤਾਂ ਵੀ ਵਾਟਰਪ੍ਰੂਫ ਆ ਫਿਰ ਵੀ, ਹਾਂ।
ਵਾਸ਼ਿੰਗ ਮਸ਼ੀਨ ਤਾਂ ਹੈ ਨਹੀਂ ਜੀ।
ਹਾਂ, ਵਾਸ਼ਿੰਗ ਮਸ਼ੀਨ ਤਾਂ ਅੰਦਰ ਵਾੜਨੀ ਨਹੀਂ ਵੀ ਪਾਣੀ ਨਿਕਲ ਕਿੱਥੇ ਗਿਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ ਬੇਨਤੀ ਹੈ ਜੋ ਜਿਹੜੀ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸਾਰੇ ਸਬਸਕ੍ਰਾਈਬਰਾਂ ਨੂੰ ਤੰਦਰੁਸਤੀ ਬਖਸ਼ੀਂ, ਚੜ੍ਹਦੀਆਂ ਕਲਾ 'ਚ ਰੱਖੀਂ, ਸਭ ਦੀਆਂ ਜਾਇਜ਼ ਜਾਇਜ਼ ਜਿਹੜੀਆਂ ਮਨੋਕਾਮਨਾਵਾਂ ਉਹ ਸਾਰੀਆਂ ਪੂਰੀਆਂ ਕਰੀਂ ਮੇਰੇ ਮਾਲਕ। ਤੇ ਬਾਕੀ ਸਦਬੁੱਧੀ ਹੈ ਜਿਹੜੀ ਉਹ ਮੇਰੇ ਟੱਬਰ ਨੂੰ ਬਖਸ਼ੀਂ, ਥੋੜ੍ਹਾ ਦਿਮਾਗ ਜਿਹੜਾ ਸੈੱਟ ਰਹੇ, ਪਤਾ ਲੱਗਦਾ ਰਹੇ ਵੀ ਅਸੀਂ ਕੀ ਕਰਨ ਲੱਗੇ, ਕੀ ਨਹੀਂ ਕਰਨ ਲੱਗੇ। ਅਖਬਾਰ ਹੈ ਜਿਹੜਾ, ਇਹ ਅਖਬਾਰ ਬਹੁਤ ਕੁਝ ਕਹਿ ਰਿਹਾ ਹੈ। ਇੱਕ ਤਾਂ ਕੁੜੀ ਨੇ 20 ਜਗ੍ਹਾ ਖੜ੍ਹਾਤਾ ਤੇ ਬੰਨ੍ਹ ਕੇ ਰੱਖਣਾ ਪੈ ਗਿਆ ਮੈਨੂੰ ਅਖਬਾਰ। ਇਹ ਕਹਿੰਦੀ ਹੈ ਜੀ, ਮੈਂ ਕਹਿੰਦੀ ਉਹ ਖਾਣ ਜਾਣਾ ਏ। ਕਿਆ? ਨਹੀਂ ਖਾਣ, ਅੱਛਾ, ਕਹਿੰਦੀ ਆਹ ਦਿਖਾਓ ਪਹਿਲਾਂ। ਕਹਿੰਦੀ ਆਹ ਹੱਥ ਕਰਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਕਿਆ ਹੋਇਆ? ਇਹ ਦੱਸ ਕਿਆ ਹੋਇਆ ਪੁੱਤ, ਕਿਆ ਕਾਹਤੇ ਰੱਖੇ ਵੇ ਉਰੇ ਇਹ? ਇਹ ਡੈਡੀ ਹੈ। ਨਹੀਂ, ਇਹ ਆਏਂ ਕਾਹਤੇ ਵਿਛਾਏ ਪੁੱਤ ਆਪਾਂ ਨੇ ਉਰੇ? ਪਤਾ ਨਹੀਂ ਕਿਹਦੀ। ਇਹ ਪੁੱਤ ਜਿਹੜੀ ਤੇਰੀ ਮੰਮੀ ਹੈ, ਛੀਪ ਛੀਪ ਕਹਿੰਦੀ ਹੁੰਦੀ ਸੀ ਤੂੰ, ਸੰਦੀਪ, ਉਹ ਥੋੜੇ ਕੁ ਦਿਨਾਂ ਬਾਅਦ ਨਾ ਕਰੋਨਾ ਖਤਮ ਕਰਦੀ ਸਾਡੇ ਬਟੂਆਂ ਦਾ। ਸਾਡੇ ਬਟੂਆਂ ਨੂੰ ਕਰੋਨਾ ਹੋ ਜਾਂਦਾ। ਉਹ ਕਹਿੰਦੀ ਨਾ ਵੀ ਮਤਲਬ ਇਹਨੂੰ ਪੂਰੇ ਡਿਟਰਜੈਂਟ ਦੇ ਵਿੱਚ ਐਨ ਮਾੜਾ ਜਿਹਾ ਧੋਇਆ ਕਰੋ। ਹੈਂ? ਹਾਂ ਪੁੱਤ, ਆ ਲੈ ਸ਼ੁਭਰੀਤ ਵੀ, ਤੇਰਾ ਵੀ ਕਰੋਨਾ ਤਾਰਤਾ, ਵਿੱਕੀ ਦਾ ਕਰੋਨਾ ਤਾਰਤਾ। ਲੈ ਕਰੰਸੀ, ਫੋਰਨਰ ਕਰੰਸੀ, $1 ਸੰਭਾਲ ਕੇ ਰੱਖਿਆ ਹੋਇਆ।
ਆ ਸ਼ੁਭਰੀਤ ਕੌਰ ਦੇ ਨਾਂ ਤੇ ਕਿਹੜੀ ਪਰਚੀ ਕਟਾਈ ਤੀ?
ਨਹੀਂ, ਆਹ ਦੱਸ ਵੀਰ, ਕਿਆ ਕਰਿਆ ਜੀ ਆਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ। ਮੈਨੂੰ
ਤੁਹਾਡਾ ਭਰਾ ਨਹਾਉਂਦਾ ਨਹੀਂ ਹੈਗਾ, ਨਲਾਤਾ ਮੈਂ।
ਨਹੀਂ, ਮੇਰੀ ਗੱਲ ਸੁਣ, ਫਿਰ ਇਹਦਾ ਮਤਲਬ ਜਿਹੜਾ ਹੱਥ ਤੱਕ ਪਹਿਲਾਂ ਨਲਾਇਆ ਤਾਂ ਮੈਂ ਵੀ ਨਹੀਂ ਨਹਾਉਂਦਾ ਹੋਣਾ ਫਿਰ, ਮੈਨੂੰ ਵੀ ਨਲਾਇਆ ਤੇ ਇਹਦਾ ਮਤਲਬ ਹੈ।
ਤੁਹਾਡੀ ਵਿੱਚ ਫੋਟੋ ਹੈਗੀ ਤੀ?
ਅੱਛਾ, ਕਿ ਫੋਟੋ ਨਲਾਈ ਹੈ ਮੇਰੀ ਫੋਟੋ ਆਧਾਰ ਕਾਰਡ ਪਰ, ਪੈਨ ਕਾਰਡ ਪਰ, ਲਾਇਸੈਂਸ ਪਰ।
ਓਹੋ ਵੀਰ, ਐਦਾਂ ਦੀ ਫੋਟੋ ਹੈਗੀ ਤੀ ਇੱਕ ਵਾਰ ਦੱਸ ਦੋ।
ਨਹੀਂ, ਏਦਾਂ ਦੀ ਫੋਟੋ ਕੋਈ ਨਹੀਂ।
ਬਸ ਫਿਰ ਤੁਹਾਡਾ ਤਾਂ ਆਣ ਚੱਕ ਤੋਂ ਹੋ ਗਿਆ, ਇੱਧਰ ਨਲਾ ਹੋ ਗਿਆ।
ਔਖਾ ਔਖਾ ਹੀ ਕੰਮ, ਔਖਾ ਹੀ ਆ ਕੰਮ ਇਹਨਾਂ ਦਾ।
ਓਹੋ, ਵੀਰ ਆ ਗਿਆ।
ਸਤਿ ਸ੍ਰੀ ਅਕਾਲ।
ਇਹ ਪਤਾ ਨਹੀਂ ਭਾਈ ਦਿਮਾਗ ਇਹਨਾਂ ਦਾ ਕਿੱਥੇ ਸੁੱਤਾ ਪਿਆ ਹੁੰਦਾ, ਕਿੱਥੇ ਘੁੰਮਦਾ ਹੁੰਦਾ ਏ, ਵੀ ਜਦੋਂ ਰੋਟੀਆਂ ਪਕਾਉਣੀਆਂ ਰੋਟੀਆਂ ਸੜ ਜਾਂਦੀਆਂ ਏ।
ਹੂੰ ਹੂੰ।
ਹਾਂ
ਜਿਹੜੀਆਂ ਇਹ ਰੋਟੀਆਂ ਖਾਂਦੇ ਵਿਚਾਰੇ ਕੋਲੇ ਵਾਲੀਆਂ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਹੁਣ ਤਾਂ ਤੁਸੀਂ ਸਾਡੇ ਤੇ ਕੋਕਾ ਚੜੀ ਜਾਂਦੇ ਆ।
ਨਾ ਨਾ, ਗੱਲ ਉਹ ਨਹੀਂ, ਗੱਲ ਪਤਾ ਕਿਆ ਹੈ, ਇਹ ਸੰਦੀਪ ਨੇ ਮੈਨੂੰ ਮੈਂ ਜਾਂ ਇਹਨੇ ਮੈਨੂੰ ਦੱਸਿਆ।
ਇੱਕ ਗੱਲ ਹੈ ਤੁਸੀਂ,
ਇੱਕ ਮਿੰਟ, ਮੇਰੀ ਗੱਲ ਪੂਰੀ ਹੋ ਲੈਣ ਦਿਓ ਜੀ। ਇਹ ਕਹਿੰਦੀ ਵੀ ਤੁਸੀਂ ਕਹੀ ਜਾਂਦੇ ਹੱਥਾਂ ਦੀ ਮੈਲ ਆ, ਹੱਥਾਂ ਦੀ ਮੈਲ ਆ।
ਹਾਂ,
ਕਹਿੰਦੀ ਉਹ ਮੈਲ ਫਿਰ ਤੁਹਾਡੇ, ਜੇ ਆਪਾਂ ਕਹਿ ਦਿੰਦੇ ਵੀ ਇਹ ਪੈਸਾ ਤਾਂ ਹੱਥਾਂ ਦੀ ਮੈਲ ਆ, ਵੀ ਕਹਿੰਦੀ ਉਹ ਮੈਲ ਤੁਹਾਡੇ ਬਟਨ ਨੂੰ ਲੱਗ ਜਾਂਦੀ, ਕਹਿੰਦੀ ਮਹੀਨੇ ਕੁ ਬਾਅਦ ਧੋ ਦਿੰਦੀ ਹੈ ਮੈਂ।
ਹਾਂ ਤੇ
ਇਹਦੇ ਚ ਵਿਚਾਰੇ ਚ ਪੈਸਾ ਤਾਂ ਕੋਈ ਹੁੰਦਾ ਨਹੀਂ।
ਹਾਂ ਬੱਲੇ, ਪੈਸਾ ਨਹੀਂ ਕੋਈ ਹੁੰਦਾ। ਤੁਸੀਂ ਤਾਂ ਕਹਿੰਦੇ ਮੇਰੇ ਕੋਲ ਪੈਸੇ ਨਹੀਂ, ਕੈਨੇਡਾ ਦੇ ਤੁਸੀਂ ਹੋਰ ਰੱਖੀ ਫਿਰਦੇ ਆ।
ਕੈਨੇਡਾ ਦਾ ਨਹੀਂ ਡਾਲਰ ਹੈਗਾ, ਇਹ ਅਮਰੀਕਾ ਦਾ ਹੋਣਾ, ਉਹੀ ਨਾ ਤੇ ਥੱਲੇ ਗੇਰੀ ਚੱਲ ਰੇਟ
ਨਹੀਂ, ਕਿੱਥੇ ਦਾ ਵੀਰ ਜੀ?
ਅਮਰੀਕਾ ਦਾ ਇਹ ਇੱਕ
ਫੋਰਨ ਕੰਟਰੀ,
ਅਮਰੀਕਾ
ਅਮਰੀਕਾ।
ਅਮਰੀਕਾ ਦਾ ਹੈ।
ਹੈ, ਉਹ ਨੇੜੇ ਹੀ ਹੈ ਦੋਨੇ, ਹੈ ਦੋਨੇ ਭਰਾ ਏ, ਛੋਟਾ ਵੱਡਾ ਭਰਾ ਹੈ, ਅਮਰੀਕਾ ਐਂਡ ਕੈਨੇਡਾ।
ਤੇ ਦੇਖੋ, ਤੁਸੀਂ ਕਹਿੰਦੇ ਸਾਡੇ ਕੋਲ ਪੈਸੇ ਨਹੀਂ।
ਕਿਆ
$1 ਹੈਗਾ ਤਾਂ ਹੈਗਾ। ਫੋਰਨ ਕੰਟਰੀ ਦੇ ਜਿਹੜੀ ਉਹ ਆ ਨਾ, ਮਤਲਬ ਉਹ ਕਰੰਸੀ ਆ, ਮੇਰਾ ਬਟੂਆ ਉਹ ਐਕਸੈਪਟ ਕਰਦਾ, ਉਹੀ ਇਹਦੇ ਚ ਬਚਦੀ ਆ। ਇੰਡੀਅਨ ਕਰੰਸੀ ਤਾਂ ਇਹਦੇ ਚ ਰਹਿੰਦੀ ਨਹੀਂ ਵਿਚਾਰੇ ਚ। ਜੇ ਪਾ ਦੋ ਸ਼ਾਮ ਨੂੰ ਕੋਈ ਨਾ ਕੋਈ ਇਹਨੂੰ ਖਰਚਾ ਛੜਿਆ ਰਹਿੰਦਾ ਵਿਚਾਰੇ ਨੂੰ।
ਦੱਸ ਵਿਚਾਰਾ, ਔਰ ਵਾਲੇ ਕਰਮ ਮਾੜੇ ਆ ਬਟੂਏ।
ਹੋਰ ਕਿਆ, ਫੋਰਨਰ ਕਰੰਸੀ ਇਹਦੇ ਵਿੱਚ ਸੇਵ ਰਹਿੰਦੀ ਹੈ।
ਨਹੀਂ, ਮੈਨੂੰ ਆਹ ਨਹੀਂ ਸਮਝਦੇ ਵੀ ਸ਼ੁਭਰੀਤ ਦੇ 6500 ਦੀ ਕਾਹਦੀ ਪਰਚੀ ਆ?
ਉਹ ਮੈਨੂੰ ਤਾਂ ਆਪ ਨਹੀਂ ਪਤਾ ਇਹਦੇ ਕੱਪੜੇ ਲੱਤੇ ਹੋਣੇ ਕਿੱਥੇ ਕਿੱਥੇ ਦੀ ਹੈ।
ਸ਼ੁਭਰੀਤ ਦੇ 6500 ਦੇ।
ਭਾਰਤ ਸੇਲਸ ਕੰਪਨੀ ਕਿਆ, ਹੁਣ ਸ਼ੁਭਰੀਤ ਨਹੀਂ ਹੈਗੀ ਇਹ।
ਸ਼ੁਭਰੀਤ ਆ, ਸਪੈਲਿੰਗ ਮੈਨੂੰ ਪਤਾ ਨਹੀਂ ਸ਼ੁਭਰੀਤ ਦੇ। ਦੇਖੋ ਸ਼ੁਭਰੀਤ
ਹੁਣ ਪਤਾ ਨਹੀਂ ਕਾਹਦਾ ਇਹ ਕਾਹਦਾ। ਹਾਂ, ਖੋਲ, ਕਹਿੰਦੇ ਕੱਪੜਿਆਂ ਦੀ ਹੋਣੀ ਕਾਸੇ ਦੀ ਇਹ।
ਕੱਪੜੇ ਕੁੱਪੜਿਆਂ ਦਾ ਬਿੱਲ ਹੋਣਾ।
ਇਹਦੇ ਕੱਪੜੇ ਇੰਨਾ ਮਹਿੰਗਾ ਕੱਲਾ ਸ਼ੁਭਰੀਤ ਦਾ।
ਇੰਨਾ ਮਹਿੰਗਾ ਕਿਹਾ
ਇਹ ਉਹ ਹੈ ਜਿਹੜੀ ਕਾਰ ਜੀ ਲੈ ਕੇ ਆਉਂਦੀ ਸੀ ਮੈਨੂੰ ਲੱਗਦਾ।
ਲਿਖ ਕੇ ਵਨ ਜੀਪ ਉਹੀ ਆ, 6500 ਰੁਪਏ ਜੀਪ ਵਾਲੀ ਆ, ਵਾਰੰਟੀ ਵਾਲਾ ਬਿੱਲ ਹੈ।
ਦੇਖਿਆ, ਦਿਮਾਗ ਹੁੰਦਾ ਨਾ ਇਹ ਚੀਜ਼ ਦਾ, ਆਹ ਚੀਜ਼ ਹੁੰਦੀ।
ਹਾਂ
ਦੇਖੋ, ਤੁਸੀਂ ਰੱਖਿਆ ਵਾ, ਤੁਹਾਡਾ ਬਿੱਲ ਹੈ, ਮੈਂ ਜੱਜਮੈਂਟ ਲਾ ਲਈ ਵਾ ਜਦੇ ਇਹਨਾਂ 'ਚ।
ਬਸ ਵੀ ਕਿਤੇ ਦਿਮਾਗ ਹੈ ਨਹੀਂ, ਦੱਸ ਬਟੂਆ ਚ ਰੱਖਿਆ ਹੋਇਆ।
ਹਾਂ ਹਾਂ। ਹੋਰ ਕਿੱਥੇ ਰੱਖਣਾ ਤਾਂ ਹੈ?
ਨਹੀਂ ਤੇ ਗੱਲ ਦੇਖ, ਜੱਜਮੈਂਟ ਲਾਉਣ ਦੀ ਗੱਲ ਹੈ, ਹੈ ਹੀ ਨਹੀਂ ਤੁਹਾਡਾ ਦਿਮਾਗ।
ਹੈ ਨਹੀਂ ਮੇਰਾ ਦਿਮਾਗ ਤਾਂ
ਕੱਪੜੇ ਕੱਪੜੇ ਕਹੀ, ਮੈਂ ਕਿਹਾ 6500 ਦੇ ਕਿਹੜੇ ਕੱਪੜੇ ਲੈ ਕੇ ਆਈ ਆਂ।
ਨਾ। ਮੈਂ ਹਜੇ ਪੜ੍ਹਨਾ ਤਾਂ, ਮੈਂ ਤਾਂ ਪੜ੍ਹ ਕੇ ਤੈਨੂੰ ਜਦੋਂ ਦੱਸ ਦੇਣਾ ਤਾਂ ਜਿਹੜਾ ਮੈਂ ਰੱਖਿਆ ਪਤਾ।
ਲੈ।
ਹੂੰ।
ਨਹੀਂ, ਲੱਕੜੀ ਵਾਲਾ ਕੱਲ ਦਰਸ਼ਨ ਜੇ ਦੇ ਤੇ ਮੁੜ ਕੇ ਲੱਕੜੀ ਵਾਲੇ ਨੇ ਨਹੀਂ ਆਉਣਾ ਮੈਨੂੰ ਲੱਗਦਾ ਹੁਣ।
ਆ ਲੈ ਹੁਣ ਮੁੜ ਕੇ ਦੇਖੀ, ਖਾਇਓ ਮੇਰੇ ਰੱਬਾ, ਇਹਨਾਂ ਨੇ ਦੇਖਿਆ ਤਾਂ ਵੀ ਸਾਨੂੰ ਨੀਵਾਂ ਦਿਖਾਤਾ ਵੀ ਆਹ ਤਾਂ ਹੋ ਗਿਆ, ਵੀ ਹੁਣ ਅਸੀਂ ਨੀਵਾਂ ਕਿਵੇਂ ਦਿਖਾ ਦਈਏ? ਇਹ ਨਹੀਂ ਬਾਈ ਸੁਧਰ ਸਕਦੀਆਂ।
ਨਹੀਂ, ਤੁਸੀਂ ਐ ਦੱਸੋ, 20 ਦਿਨ ਪਹਿਲਾਂ ਆਇਆ ਤਾਂ ਨਾ ਲੱਕੜੀ ਵਾਲਾ, ਫਿਰ ਹੁਣ ਆ ਕੱਲ ਮੜ ਗਿਆ ਮੂੰਹ ਦਿਖਾ ਗਿਆ, ਹੁਣ ਨਹੀਂ ਆਉਂਦਾ ਉਹ।
ਲੱਕੜੀ ਵਾਲਾ ਆਇਆ ਤਾਂ।
20-25 ਦਿਨ ਹੁਣ ਨਹੀਂ ਆਉਣਾ ਉਹਨੇ।
ਇਹ ਦੇਖੇ ਨਹੀਂ ਆਉਣਾ, ਇੱਕ ਤਾਂ ਕਹਿੰਦੀ ਤੂੰ ਨਹੀਂ ਆਉਣਾ, ਮੈਂ ਚੁੱਪ ਕਰਕੇ ਸੁਣ ਲੈਣੀ ਹੈ ਗੱਲ।
ਆਉਣਾ ਹੀ ਨਹੀਂ ਆਉਣਾ।
ਮੈਂ ਕਹਣਾ ਵੀ ਤੂੰ ਹੀ ਕਹਿੰਦੀ ਨਹੀਂ ਆਉਣਾ, ਤੂੰ ਇਹ ਕਹਿ ਵੀ ਵੀਰ ਜੀ ਹੁਣ ਕੱਲ ਆਇਆ ਤਾਂ ਹੁਣ ਉਹ ਕੱਲ ਨੂੰ ਕਹਿ ਕੇ ਗਿਆ ਕਿ ਪਰਸੋਂ ਨੂੰ ਕਹਿ ਕੇ ਗਿਆ, ਮੈਨੂੰ ਝੂਠਾ ਤਾਂ ਪਾ ਦੋ ਚਾਰ ਗੱਲਾਂ ਦੇ ਵਿੱਚ ਕਿਤੇ।
ਅੱਛਾ
ਮੈਂ ਕਹੂੰਗਾ ਵੀ ਉਹ ਕੱਲ ਨੂੰ ਕਹਿ ਕੇ ਗਿਆ, ਜਾਂ ਮੈਂ ਕਹੂੰਗਾ ਪਰਸੋਂ ਨੂੰ ਕਹਿ ਕੇ ਗਿਆ, ਜਾਂ ਮੈਂ ਕਹੂੰਗਾ ਵੀ ਅੱਜ ਕਹਿੰਦਾ ਵੀ ਅੱਜ ਤੁਹਾਨੂੰ ਸਮਾਨ ਦਵਾ ਲਿਆਉਂਗਾ।
ਚਲੋ ਠੀਕ ਹੈ।
ਹੁਣ ਨਹੀਂ ਜਦ ਤੱਕ ਆਪਣੇ ਮੂੰਹ ਤੇ ਹੀ ਗੱਲ ਕਹਿਤੀ, ਤੂੰ ਕਹਿੰਦੀ ਆਉਣਾ ਹੀ ਨਹੀਂ ਉਹਨੇ।
ਹੁਣ ਵੀਰ ਜੀ ਅੱਜ ਆਉਣਾ ਨੇ, 8 ਵੱਜ ਗਏ, ਦਿਹਾੜੀ ਤਾਂ ਲੰਘ ਗਈ, 8 ਵੱਜ ਗਏ।
ਜੇ ਹੁਣ ਉਹ ਨਾ ਆਇਆ ਨਾ, ਇਹ ਸੋਚ ਲੈ ਵੀ ਤੇਰੀ ਜੀਭ ਦੇ ਉੱਪਰਲੇ ਪਾਸੇ ਜਾਂ ਥੱਲੜੇ ਪਾਸੇ ਕਾਲਾ ਤਿਲ ਹੈਗਾ।
ਹੈ ਨਹੀਂ।
ਹਾਂ ਹੈ ਨਹੀਂ
ਹੈਗਾ, ਸੱਚ ਹੋ ਜਾਂਦੀ ਇਹਦੀ ਗੱਲ ਕਹੀ ਹੋਈ।
ਲੈ।
ਕਿਹੜੀ ਹੋਈ ਆ?
ਹਾਂ, ਕੋਈ ਬਹੁਤ ਗੱਲਾਂ ਚ ਘੁੰਮ ਮੇਰੇ ਹੁਣ ਦਿਮਾਗ 'ਚ ਨਹੀਂ ਆ ਟਾਈਮ।
ਕਿਹੜੀ ਹੋਈ ਆ?
ਉਹਨੇ ਦੇਖਿਆ ਤਾਂ ਕੱਲ ਆਇਆ ਤਾਂ ਆਪਣੇ ਕੋਲ ਉਹ, ਅੱਜ ਉਹਨੇ ਟਾਈਮ ਦਿੱਤਾ ਵਾ 11 ਵਜੇ ਦਾ ਮੈਨੂੰ।
ਚਲੋ ਠੀਕ ਆ, 11 ਵੀ ਘੰਟੇ ਤੱਕ, 2 ਘੰਟੇ ਤੱਕ ਵੱਜਣੇ ਵਾਲੇ।
ਹਾਂ ਦੇਖ ਮੈਂ ਸੱਚ ਬੋਲ, ਦੇਖ ਮੈਂ ਉਹ ਵੀ ਤੈਨੂੰ 3 ਦਿਨ ਵੀ ਕਹਿ ਸਕਦਾ, 4 ਦਿਨ ਵੀ ਕਹਿ ਸਕਦਾ ਤਾ ਵੀ ਉਹਨੇ ਕਿਹਾ ਤਾ ਵੀ ਮੇਰੇ ਕੋਲ 2-3 ਦਿਨ ਦਾ ਕੰਮ ਹੈ, ਮੈਂ ਆ ਜਾਣਾ।
ਚਲੋ ਠੀਕ,
ਮੈਂ ਟਾਲ ਸਕਦਾ ਤਾ ਨਾ ਤੁਹਾਨੂੰ 2-3 ਦਿਨ ਵਾਸਤੇ, ਪਰ ਜੇ ਹੁਣ ਉਹ ਨਾ ਆਇਆ ਉਹ ਗੱਲ ਵੱਖ ਹੈ।
ਟਾਲ ਸਕਦੇ। ਹੂੰ
ਉਹਨੇ ਮੈਨੂੰ 11 ਵਜੇ ਦਾ ਟਾਈਮ ਦਿੱਤਾ ਹੋਇਆ ਏ, ਕਹਿੰਦਾ ਬਾਈ 11 ਵਜੇ ਆਪਾਂ ਨੇ ਰੋਪੜ ਨੂੰ ਜਾਣਾ, ਠੀਕ ਹੈ ਨਾ, ਤੇ ਮੈਂ ਵੀ ਜਾਣਾ ਰੋਪੜ ਨੂੰ।
ਹੂੰ
ਮਹਾਂ ਵੀ ਚੱਲ ਇਦਾਂ ਕਰੂੰਗਾ ਵੀ ਦਵਾਈ ਲੈ ਕੇ ਆਉਣੀ ਹੈ ਗੰਨੇ ਵਾਸਤੇ, ਗੰਨੇ ਦੇ ਵਿੱਚ ਹੋਗਾ ਡੀਲਾ ਜ਼ਿਆਦਾ, ਉਹਦੇ ਵਾਸਤੇ ਇੱਕ ਸੈਂਪਰਾ ਨਾਮ ਦੀ ਦਵਾਈ ਆਉਂਦੀ ਹੈ ਜਿਹੜੀ ਮੈਂ ਲੈ ਕੇ ਆਉਣੀ ਹੈ।
ਹੂੰ ਠੀਕ।
ਇੱਥੇ ਲੋਕਲ ਮਿਲਦੀ ਥੋੜੀ ਜਿਹੀ ਮਹਿੰਗੀ, ਉਹ ਰੋਪੜ ਮਿਲਦੀ ਹੈ ਥੋੜੀ ਜਿਹੀ ਸਸਤੀ, ਉਹ ਲੈ ਕੇ ਆਉਣੀ। ਉਹਨੂੰ ਤਾਂ ਮੈਂ ਜਾਣਾ ਹੀ ਜਾਣਾ, ਤੇ ਮੈਂ ਉਹਨੂੰ ਜਦੇ ਫੋਨ ਕਰ ਦੇਣਾ ਨਾਲ ਦੀ ਨਾਲ।
ਹੂੰ ਚਲੋ ਡਨ।
ਡਨ ਹੋ ਗਈ ਨਾ ਗੱਲ, ਬਸ ਇੰਨੀ ਕੁ ਤਾਂ ਗੱਲ ਆ ਬਸ ਸਾਰੀ। ਉਹ ਦੇਖ ਲੈਂਦੇ ਹੁਣ ਕਿਆ ਬਣਦਾ।
ਚਲੋ
ਹੁਣ ਤੁਹਾਡੀ ਕਿਸਮਤ ਆ, ਤੁਸੀਂ ਅਰਦਾਸ ਬੇਨਤੀ ਅਕਾਲ ਪੁਰਖ ਅੱਗੇ ਕਰ ਦੇਵੇ ਵੀ ਜਿਹੜਾ ਸਾਡਾ ਮਿਸਤਰੀ ਉਹਨੂੰ ਸਮੱਤ ਬਖਸ਼ ਦੇਵੇ ਸੱਚਾ ਪਾਤਸ਼ਾਹ, ਵੀ ਉਹ ਫੋਨ ਕਰੇ ਤੇ ਚਲੇ ਜਾਵੇ, ਸਾਡਾ ਕੰਮ ਸ਼ੁਰੂ ਹੋ ਜਾਵੇ। ਗੱਲ ਖਤਮ।
ਠੀਕ ਹੈ ਜੀ। ਅੱਛਾ ਜੀ,
ਯਾਰ ਮੇਰੀ ਚੱਲ ਅਜੇ ਤੱਕ
ਬਣੀ ਨਾ ਗੱਲ? ਗੱਲ ਬਣੀ ਕਿ ਨਹੀਂ?
ਬਣ ਗਈ।
ਕਰੋ ਅਰਦਾਸ ਫਿਰ।
ਬਾਬਾ ਜੀ ਭੇਜ ਦਿਓ ਫਿਰ।
ਨਹੀਂ, ਜਿਹੜੇ ਇਹਦੇ ਚ 3 4 1 5 500 ਦੇ ਨੋਟ ਤੇ ਉਹ ਸਾਲੇ ਆਏ ਨਹੀਂ ਸੁੱਕਣੇ ਨੂੰ ਉਰੇ।
ਕਿਹੜੇ 500 ਦੇ ਤੇ?
ਹੈਂ, ਹੈਗੇ ਤੇ ਮੈਨੂੰ ਭੁਲੇਖਾ ਜਿਹਾ ਪੈਂਦਾ ਲੱਗਦਾ ਮੈਨੂੰ।
ਕਿਹੜੇ ਤੇ? 1 ਰੁਪਿਆ ਨਿਕਲਿਆ ਬਾਈ ਵਾਲੇ ਚ ਤਾਂ ਨਿਕਲ ਵੀ ਆ ਤੇ 40 ਨਿਕਲ।
40 ਰੁਪਏ ਮੇਰੇ ਵਾਲੇ ਜਦੋਂ 40 ਰੁਪਏ ਨਿਕਲੇ ਤੇ ਵੀ ਦੱਸਤਾ ਇਹਨਾਂ ਨੇ ਵੀ ਧੋਤਾ ਉਹ ਵੀ ਆ ਥੋੜੇ ਕੁ ਦਿਨ ਪਹਿਲਾਂ।
ਗੂਗਲ ਪੇ ਤਾਂ ਤੇਰੇ ਕੋਲ ਗੂਗਲ ਪੇ ਚੱਲਦਾ ਨਾ, ਉਹਦੇ ਕਰਕੇ ਨਹੀਂ ਤੁਸੀਂ ਬਟੂਆਂ 'ਚ ਪੈਸੇ ਰੱਖਦੇ।
ਇੱਕ ਦਿਨ ਮੈਂ ਫਸ ਗਿਆ, ਮੈਨੂੰ ਕਹਿੰਦੇ ਡਰਾਈਵਿੰਗ ਲਾਇਸੈਂਸ ਦੇ ਕੱਢ ਕੇ।
ਗਿੱਲੀ ਆਈ, ਗਿੱਲੀ ਆਈ।
ਡਰਾਈਵਿੰਗ ਲਾਇਸੈਂਸ ਮੈਂ ਫੜਾਤਾ ਉਹਨਾਂ ਨੂੰ, ਮੈਂ ਜੀ ਲੋ ਕਰ ਲਓ ਫੋਟੋ ਸਟੇਟ।
ਤੇ ਉਹਦਾ ਮੈਂ ਚੌੜ ਦੂੰ ਪਾਉਂਦੀ ਚਾਹ ਨਹੀਂ ਪੀ ਜਾ
ਕਹਿੰਦਾ ਬਾਈ ਤੂੰ ਤਾਂ ਆਪਣਾ ਕਹਿੰਦਾ ਪਹਿਚਾਣ ਪੱਤਰੇ ਦੇਈ ਜਾਂਦਾ, ਇਹਦੀ ਵੀ ਹੁਣ ਵਿੱਚ ਤੇ ਤੈਨੂੰ ਬਲਰ ਕਰਨੀ ਪੈਣੀ ਹੈ।
ਹਾਂ, ਗਲਤ ਗੱਲ ਕਰੀ ਆ
ਮੈਂ ਦਿਖਾਤਾ ਇਹਨੇ ਕੱਢ ਕੇ, ਧਿਆਨ ਰੱਖੀ।
ਹਾਂ ਇਹ ਗੱਲ ਹੈ।
ਦਿਖਾ ਕੇ।
ਹਾਂ
ਹਾਂ, ਇਹ ਡਾਕੂਮੈਂਟ ਦੇ ਉਹਦੇ ਆਧਾਰ ਤੇ।
ਦਿਖਾਉਂਦੇ ਨਹੀਂ ਹੁੰਦੇ ਰੱਬ।
ਹਾਂ, ਤੇ ਉਹ ਬਾਈ ਕਹਿੰਦਾ ਬਾਈ ਦੇਖੀ ਤਾਂ ਜਾਂ ਮੈਂ ਦੇਖਿਆ ਉਹ ਮਾ ਮੇਰਾ ਲਾਇਸੈਂਸ ਤਾਂ ਸਾਲਾ ਲੱਭੇ ਹੀ ਨਹੀਂ ਮੁੜ ਕੇ, ਕਿੱਥੇ ਗਿਆ ਕਿੱਥੇ ਨਹੀਂ। ਉਹ ਮੈਂ ਉਹਦੇ ਪਰ ਡਿਜੀ ਲਾਕਰ ਪਰ ਡਾਊਨਲੋਡ ਕਰਕੇ ਰੱਖਿਆ ਹੁਣ ਉਹ।
ਹਾਂ
ਇਹ ਕੁੜੀ ਨਾ ਇੰਨਾ ਤੰਗ ਕਰਨ ਲੱਗ ਗਈ।
ਨਹੀਂ, ਉੱਥੇ ਨਹੀਂ ਤਾਂ ਖੋ ਗਿਆ ਤੇਰਾ ਸਮਾਨ ਦਾਊ ਸਾਹਿਬ।
ਉਹ ਤੋਂ ਬਾਅਦ ਤਾਂ ਲਾਇਸੈਂਸ ਬਣਿਆ ਮੇਰਾ, ਉਹ ਕਿਹੜੇ ਅੱਜ ਤੱਕ ਹੋਇਆ ਵਾ।
ਅੱਛਾ ਅੱਛਾ ਅੱਛਾ। ਹੂੰ।
ਫਿਰ ਹੁਣ ਚਲੋ, ਹੁਣ ਤੁਹਾਨੂੰ ਹਾਂ
ਚੱਲ ਮੈਂ ਹੁਣ ਦੇ ਕੇ ਆਉਂਦਾ ਦਵਾਈ ਜਾ ਕੇ, ਦਵਾਈ ਲੈ ਕੇ ਆਉਣੀ ਹੈ ਇੱਕ, ਨਾਲੇ ਮੈਂ ਉਹਨੂੰ ਫੋਨ ਕਰ ਲੂੰਗਾ। ਰੋਟੀਆਂ ਪਕਾ ਪਕਾ ਕੇ ਖਿਲਾ ਖਿਲਾ ਦਿਓ ਸਾਨੂੰ। ਟਾਈਮ ਕਿੰਨਾ ਹੋਇਆ ਦੇਖੋ ਤਾਂ ਪਹਿਲਾਂ ਟਾਈਮ।
ਨੋ।
9 ਵੱਜ ਗਏ। ਚੱਲ ਹੈਗਾ, ਉਹਨੇ 11 ਵਜੇ ਦਾ ਟਾਈਮ ਦਿੱਤਾ ਵਾ।
ਹਾਂ
ਹਾਂ ਮੇਰਾ ਪੁੱਤ,
ਚਲੋ ਕਿਆ ਲੱਗਿਆ ਹੁਣ ਤੂੰ ਕਰਨ? ਇਹ ਲੱਗੀ
ਇਹ ਵੀ ਕਹਿੰਦੀ ਅੱਜ ਮੈਂ ਜਾਣਾ, ਕਹਿੰਦੀ ਕਿਤੇ ਨੂੰ।
ਕਿੱਥੇ ਨੂੰ ਜਾਣਾ? ਪੀਜ਼ਾ ਖਾਣ। ਪਹਿਲਾਂ ਬਹੁਤ ਠੀਕ ਆ ਢਿੱਡ।
ਕੱਲੇ ਜਾਵਾਂਗੇ।
ਕੱਲੀ ਜਾਊਂਗੀ।
ਕੱਲੀ ਜਾਊਂ?
ਹਾਂ
ਜਾ ਲੈ ਜਾ, ਜਾ ਆਪਣੀ ਗੱਡੀ ਲੈ ਕੇ ਲੰਘ ਜਾ, ਜਾ।
ਨਹੀਂ, ਠੀਕ ਤਾਂ ਤੂੰ ਹੈ ਨਹੀਂ, ਖਾਣੇ ਨੇ ਬਾਹਰ ਦੀਆਂ ਚੀਜ਼ਾਂ।
ਜਾ ਵੇ ਕੱਲੀ।
ਚੱਲ।
ਤੇ ਵੀਰ, ਪਹਿਲੀ ਵਾਰ ਹੋਇਆ ਅੱਜ ਤਾਂ ਬਈ ਸਾਡਾ ਮਿਸਤਰੀ ਸਾਹਿਬ ਮੈਨੂੰ ਬੈਠਾ ਵੇਟ ਕਰ ਰਿਹਾ ਮੇਰੀ। ਲੱਗ ਗਿਆ ਦੇਖਣਾ। ਹਾਂਜੀ,
3 ਵਜੇ 2 ਦੇ
ਸਤਿ ਸ੍ਰੀ ਅਕਾਲ ਤਾਂ ਤੇਰੀ ਬਾਅਦ ਵਿੱਚ।
3
ਅੱਜ ਸ਼ੁਕਰ ਆ, ਅੱਜ ਮੈਂ ਨਾ ਦੇਗ ਕਰਾਉਣੀ ਪੈਣੀ ਮੈਨੂੰ ਜਾ ਕੇ ਬਈ ਅੱਜ ਕੰਮ ਜਿਹੜਾ ਤਾਂ
ਬਾਬਾ ਜੀ ਪੈਸੇ
7 10
ਬਗੈਰ ਕਹੇ ਤੇ ਫਾਸਟ ਕਰਵਾਤਾ ਮੇਰੇ ਆਉਣ ਤੋਂ ਪਹਿਲਾਂ।
ਉਹ ਵੀ ਸਮਾਨ ਤੁਹਾਡਾ ਕੱਢਿਆ ਇੱਕ ਨੰਬਰ ਕੱਢਿਆ, ਵਧੀਆ ਐਨ ਸਾਨੂੰ ਵਧੀਆ ਕਢਾਇਆ।
ਸਮਾਨ ਨਿਕਲ ਰਿਹਾ ਵਧੀਆ,
ਹਾਂ, 8।
ਦੇਖ ਲਾ।
ਹਾਂ, ਬਾਕੀ ਪੈਸੇ ਪੇਮੈਂਟ ਕਰੋ।
ਅੱਛਾ, ਪੇਮੈਂਟ ਕਰਾਂ ਹੈ?
ਹਾਂ,
ਪੇਮੈਂਟ ਦੀ ਬੜੀ ਕਾਹਲੀ ਹੋਈ ਵੀ ਹੈ। ਹੈ ਬਾ ਇੰਨੇ ਕੁ ਸਮਾਨ ਆਹੀ ਚਾਹੀਦਾ ਸਮਾਨ ਆਪਾਂ ਨੂੰ।
ਪੇਮੈਂਟ ਦਾ ਬਾਈ ਕੰਮ ਨਹੀਂ ਪੈਣਾ ਨਾ ਤੁਹਾਡਾ। ਨਹੀਂ ਨਹੀਂ, ਪਲਾਈਆਂ ਉੱਧਰ ਤੇ ਆਉਣੀਆਂ ਬਾਈ,
ਕਿੱਧਰ ਤੇ?
ਆਇਆ ਬੁਲਾਇਆ
ਪਰਲੀ ਸਾਈਡ ਸਟੋਰ 'ਚ ਦੇਖੋ
ਅੱਛਾ, ਉੱਥੇ
ਭਾਜੀ ਨੇ ਇੱਧਰ।
ਆਪਾਂ ਪਹਿਲਾਂ ਚੱਕਿਆ ਤੇ।
ਜਾਣਾ ਪੈਣਾ ਨਾ।
ਹਾਂ, ਇਹ ਸਿਰਫ ਆਪਣਾ ਉਰੇ ਦੂਆ ਸਮਾਨ
ਉਰੇ ਵਾਲਾ ਸਮਾਨ ਹੈਗਾ, ਮੈਚ ਕਰ ਰਿਹਾ ਕਾਪੇ। ਉਹ ਕਿੱਥੇ ਫਿਰ ਬਿੱਲ ਬੁੱਲ ਕਿੱਥੇ ਆ?
ਚਲੋ ਉਰੇ ਭਾਜੀ ਕੋਲੇ ਕਰ ਰਿਹਾ, ਮੈਂ ਟਿੱਕ ਮਾਰ ਕੇ
ਆ ਗਿਆ ਭਾਜੀ, ਰਾਜਪੂਤ ਆ ਗਿਆ।
ਜਨਾਬ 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 ਜਨਾਬ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਭਾਜੀ? ਠੀਕ ਹੋ? ਜਾਣਦੇ ਮੈਂ ਜਾਣਦੇ ਨਹੀਂ ਨਾ, ਜਾਣਦੇ ਨਹੀਂ ਨਾ ਮੈਨੂੰ।
ਉਹ ਯਾਰ 81 ਰੁਪਏ ਦਾ ਕਰ ਰਿਹਾ।
ਹੈਂ? ਨਹੀਂ ਨਹੀਂ, ਜਾਣਦੇ ਨਹੀਂ, ਜਾਣਦੇ ਕਿਵੇਂ?
ਪਹਿਲਾਂ ਇਹਦੇ ਵੱਲੋਂ ਸੀ, ਇਹਦੇ ਵੱਲੋਂ
ਮੈਂ ਤਾਂ ਰੋਜ਼ ਹੀ ਤੁਰਿਆ ਫਿਰੀ ਜਾਂਦਾ ਇੱਥੇ, ਜਿਆਦਾ ਦੱਸ ਦੇ।
ਸਾਡੇ ਕੋਲ 6 ਵਜੇ 3 ਦੀ ਬਣਦੀਆਂ ਬਣੀਆਂ ਬਣਾਈਆਂ, ਕੋਈ
ਬੱਲੇ ਰੋਡ ਤੇ।
ਬੇਲਾ ਰੋਡ ਕੇ ਭਾਈ ਤੁਸੀਂ?
ਨਹੀਂ ਮੰਗਾਉਂਦਾ 6 3 ਦੀਆਂ।
ਮੈਂ ਬੇਲਾ ਰੋਡ ਚੱਲ ਹੈ ਉਧਰਲੇ ਪਾਸੇ ਦੀ ਆ, ਪਰ ਬੇਲੇ ਹੁਣ ਜੇ ਕਿ ਬੇਲ ਜੇ ਮੈਂ ਕਹਿੰਦਾ ਨਹੀਂ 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 ਕਹਿਣਾ ਨੂਰਪੁਰ ਵਾਲੀ ਸਾਈਡ ਵਾਲਾ ਰੋਡ, ਸੱਚ ਭੁੱਲ ਗਿਆ ਤਾਂ ਉਹ।
6 3 ਦੀ ਇੱਕ 6 3 ਦੀ ਇੱਕ ਸੀਟ ਤੋਂ ਬਣਦੇ ਆ।
ਨਹੀਂ ਬਾਈ, ਕੋਈ ਖਾਸ ਖਾਸ ਫੇਸ ਤੋਂ ਕੋਈ ਜਾਣਦਾ ਹੋਵੇ ਭਾਜੀ ਨੂੰ?
ਨਹੀਂ, ਇਹ ਨਹੀਂ ਪਛਾਣਦਾ ਨਹੀਂ ਹੁਣ, ਇਹਦੇ ਦਿਮਾਗ 'ਚ ਨਹੀਂ ਨਾ ਰਹੀ ਗੱਲ।
3 ਵਜੇ ਦੀ ਆ, 2 2 ਇੱਕ ਹੀ ਸੀਟ ਬਣਦੀ ਤੁਹਾਡੀ।
ਮਾਂ ਸਾਡੇ ਚੈਨਲ ਨੂੰ ਯਾਰ, ਮੈਂ ਪਹਿਲਾਂ
ਮਾਂ ਛੱਡ ਗਿਆ ਕਦੋਂ?
ਕਾਹਦਾ ਮਾਲ
ਪਲਾਈਆਂ ਦੇ ਮਿਲਾ ਦੀ
ਲੱਗਦੀ ਉਹ ਗੱਲ ਕੰਮ। ਚੱਲ ਕੋਈ ਗੱਲ ਨਹੀਂ, ਆਪਾਂ ਯਾਦ ਕਰਾਵਾਂਗੇ ਤੁਹਾਨੂੰ ਭਾਜੀ। ਜਾਂ ਤੁਸੀਂ ਜਾਣਾ ਨਾ, ਰਸਤਾ ਦੇਖਦੇ ਜਾਣਾ ਵੀ ਉਹ ਅੱਛਾ ਓਹੋ।
ਉੱਥੇ ਜਾ ਕੇ ਫਾਰਮ ਜੇ ਫਾਰਮ
ਜਦ।
ਹਾਂ, ਕਿਹੜਾ ਫਾਰਮ ਭਲਾ?
ਹਾਂ, ਫਾਰਮ।
15 80 5
ਕੱਚੇ ਕੱਚੇ ਜਾ ਜਾ ਕੇ
ਹਾਂ
3 ਵਜੇ 2 ਦੇ।
ਬਾ ਕੱਚਾ ਫਾਰਮ ਦੀ ਗੱਲ ਆ ਗਈ। ਉਹ
ਉਹਨਾਂ ਫਾਰਮ ਤੋਂ ਬਸ।
ਫਾਰਮ ਤੇ ਬਾਅਦ ਆਪਾਂ ਕਿੱਥੇ ਗਏ ਤੇ?
ਨਹੀਂ ਨਹੀਂ, ਮੈਂ
ਲੈ ਹੁਣ ਭੁੱਲ ਗਿਆ, ਆਹੀ ਤਾਂ ਗੱਲ ਹੈ।
ਨਹੀਂ ਨਹੀਂ ਨਹੀਂ, ਫਿਰ ਵਾਪਸ ਹੀ ਮੁੜਦੇ ਪਿੱਛੇ ਨੂੰ।
ਅੱਛਾ, ਲੱਗ ਗਿਆ, ਹੁਣ ਪਹੁੰਚ ਗਿਆ ਟਿਕਾਣੇ।
ਕਿਹੜਾ ਬ੍ਰਾਂਡ ਦਾ? ਗ੍ਰਾਂਡ ਗ੍ਰਾਂਡ ਫੇਰ ਗ੍ਰਾਂਡ ਫੇਰ
ਹਾਂ,
ਡਰਿੰਕ ਡਰਿੰਕ ਕਹੀ।
ਗ੍ਰਾਂਡ
ਬ੍ਰਾਂਡ ਵੀ ਯਾਦ ਆ ਬਈ ਬੰਦੇ ਨੇ ਭਾਈ। ਹੋਰ ਭਾਜੀ ਤੁਸੀਂ ਸੁਣਾਓ?
ਠੀਕ ਹੈ ਭਾਜੀ, ਠੀਕ।
ਠੀਕ ਹੈ। ਉਹ ਭਾਈ ਮੈਚ ਕਰ ਲਾ ਸਮਾਨ।
ਮੈਂ ਤੇ ਉਹ ਭਾਜੀ ਉਧਰ ਟਿੱਕ ਮਾਰ ਕੇ ਕਰ ਗਏ।
ਅੱਛਾ, ਟਿੱਕ ਮਾਰ ਕਰਨ ਨਾਲ ਦੇਖ ਲਓ, ਟਿੱਕ ਮਾਰ ਜਿਹੜੇ ਕਰਨਾ।
ਹਾਂ, ਉਹ ਪਰਚੀ ਦੇ ਪੇਪਰ ਕੱਢ ਕੇ ਕਰੂੰਗੇ ਨਾ। ਪੈ ਰਿਹਾ।
ਚਾਰ ਹੈਂਡਲ ਹੋ ਗਏ, ਚਾਰ 6.75 ਫੁੱਟਾ ਕਬਜ਼ਾ ਹੋ ਗਿਆ।
ਹਾਂ ਹੀ ਹੋ ਗਏ। ਹੋ ਗਿਆ।
ਕਬਜ਼ਾ ਵੀ, ਕਬਜ਼ਾ ਕਿੱਥੇ ਉਰੇ ਦਿਖਦਾ ਤਾਂ ਹੈ ਨਹੀਂ ਉਰੇ।
ਕਬਜ਼ਾ ਕਿੱਥੇ ਹੈ 7 ਫੁੱਟ?
ਉਹ ਦਿਖ ਰਹੇ।
ਕਬਜ਼ਾ ਉਹ ਪਿਆ ਸੀ ਸੱਤ।
ਬਸ ਠੀਕ ਹੈ, ਇੱਧਰ ਵਾਲਾ ਹੋ ਗਿਆ, ਪੈਕ ਕਰ ਦੋ, ਬਾਕੀ ਪਲਾਈਆਂ ਲਾ ਦੋ ਉਧਰੋਂ।
ਓਕੇ, ਚਲੋ ਲਓ ਮੈਂ ਕਰ ਦਵਾਂ ਜੀ ਪੇਮੈਂਟ ਭਾਜੀ ਦੀ।
ਲਫਾਫਾ
ਫੋਰਮੈਨ, ਤੂੰ ਇੱਥੇ ਪਲਾਈਆਂ ਤਾਂ ਹੈ ਨਹੀਂ, ਉਹ ਤਾਂ ਸੀਸਾ ਹੀ ਸੀਸਾ ਪਿਆ ਯਾਰ।
ਬਸ ਇਹਨੂੰ ਲੈ ਕੇ ਜਾਣਾ ਬਾਈ, ਨਹੀਂ ਕਰਨੀ।
ਕਿਹਨੇ? ਅੱਛਾ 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 ਅੱਛਾ, ਸੀਸਾ ਪਿਆ ਇੱਥੇ ਹੈ ਨਾ, ਸਾਰੇ ਪ੍ਰਕਾਰ ਦਾ, ਮੋਟਾ ਪਤਲਾ ਜਿਹੋ ਜਿਹਾ ਮਰਜ਼ੀ ਲਓ। ਜਿਹੜੇ ਸੀਸੇ ਪਰ ਡਿਜ਼ਾਈਨ ਪਾਉਂਦੇ ਭਾਜੀ, ਇੱਥੇ ਵੀ ਪਾ ਦਿੰਦੇ ਤੁਸੀਂ ਕਿ ਬਣਵਾਉਣ ਉਹ ਡਿਜ਼ਾਈਨ ਪਾਉਣ ਵਾਲੇ ਕੋਈ ਹੋਰ ਹੈ? ਅੱਛਾ, ਇੱਧਰ ਚਲੋ ਉਹ ਵੀ ਘੁੰਮ ਜਾਂਦੇ ਆ। ਅੱਛਾ, ਆਹ ਡਿਜ਼ਾਈਨ ਬਣਿਆ ਪਿਆ ਹੈ ਨਾ ਇਹ। ਖੜਦਾ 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 ਖੜਦਾ, ਗੁੱਡ। ਡਿਜ਼ਾਈਨ ਕੁਛ ਜਿਹੜੇ ਬਣੇ ਬਣਾਏ ਕੰਪਨੀ ਤੋਂ ਆ ਰਹੇ ਆ। ਹੂੰ ਹੂੰ ਡਿਜ਼ਾਈਨ ਤਾਂ ਠੀਕ ਹੈ। ਉਹ ਸਾਹਮਣੇ ਵਾਲਾ ਡਿਜ਼ਾਈਨ ਵੀ ਘੈਂਟ ਆ। ਆਹ ਸਦਾ ਬਹਾਰ ਵਾਲਾ ਡਿਜ਼ਾਈਨ ਹੈ। ਹੈਂ, ਵੈਸੇ ਮੇਰਾ ਢਿੱਡ ਚਾਹੀਦਾ ਥੋੜ੍ਹਾ ਜਿਹਾ ਇੱਥੇ, ਫਿਰ ਜਚੂਗਾ ਥੋੜ੍ਹਾ ਜਿਹਾ ਕੁ, ਪਰ ਔਖਾ ਹੀ ਆ ਕੰਮ। ਖਿੱਚ ਕੇ ਕਿੰਨਾ ਕੁ ਟਾਈਮ ਰੱਖੂਗੇ? ਘਟਾਉਣਾ ਪੈਣਾ, ਕਰਨਾ ਪੈਣਾ ਹਿਸਾਬ ਕਿਤਾਬ ਜਾਂ। ਸੀਸਾ ਹੀ ਸੀਸਾ ਪਿਆ ਭਾਜੀ ਇਹਨਾਂ ਦੇ ਕੋਲ ਗਡਾਊਨ ਦੇ ਵਿੱਚ। ਬਲੈਕ ਲੈ ਲਓ, ਵਾਈਟ ਲੈ ਲਓ, ਡਿਜ਼ਾਈਨਦਾਰ ਲੈ ਲਓ। ਉਹ ਲਿਆ ਭਾਈ ਟੈਂਪੂ ਗਾਹਨ ਵੀਰ, ਉਹ ਵਧੀਆ ਵਾਲੀ ਓ ਲੈਣੀ, ਕਿਤੇ ਗਲਤ ਨਾ ਦੇ ਦਿਆ। ਹਾਂ, ਉਹ ਕਿਹੜੇ ਕਿਹੜੇ ਗ੍ਰੇਡ ਪਤਾ ਨਹੀਂ, ਹਾਂ ਕਿਤੇ ਉਹੀ ਕੰਮ ਨਾ ਹੋ ਜਾਵੇ। ਉਹ ਫੋਰਮੈਨ, ਵਧੀਆ ਵਾਲੀ ਦੀ ਉਹ ਗੱਲ ਹੋਈ ਵੀ ਆਪਣੀ ਹੈ ਨਾ। ਉਹ ਆ ਕਿਹੜਾ ਯੂਵੀ ਬੋਰਡ ਆ, ਕਿਹੜਾ ਬੋਰਡ ਆ? ਆਹ
ਇਹ ਤਾਂ ਬਾਈ ਦੂਆ ਗ੍ਰੀਨ ਬੋਰਡ ਆ, ਗ੍ਰੀਨ ਵਾਲਾ।
ਗ੍ਰੀਨ ਬੋਰਡ ਆ ਇਹ। ਉਹ ਜਿਹੜਾ ਤੂੰ ਉਹਨੂੰ ਲਾਉਣ ਨੂੰ ਕਹਿੰਦਾ ਤੂੰ ਉਧਰ ਦੂਏ ਪਾਸੇ ਆਪਣਾ ਕੱਪ ਬੋਰਡ ਟਾਈਪ ਚਲਾਉਣਾ ਤੇ ਜਿਹੜਾ
ਹਾਂ, ਅਲਮਾਰੀਆਂ ਜਾਂ ਕਿਚਨ 'ਚ ਲੱਗਦਾ ਹੈ।
ਹਨਾ, ਅਲਮਾਰੀਆਂ 'ਚ ਜਾ ਕੇ ਚੰਜਾ ਹਨਾ। ਇਹਦੇ ਕਿਆ ਬੋਰਡ ਦਾ ਕਿਆ ਹਿਸਾਬ ਕਿਤਾਬ, ਕਿੰਨਾ ਫੁੱਟ?
ਇਹਦੀ ਬਾਈ ਭੈਣ ਦੇ ਦੋ ਤਿੰਨ ਤਰ੍ਹਾਂ ਦੇ ਬ੍ਰਾਂਡ ਆ ਜਾ।
ਉਹ ਗਾਲ ਕਾਹਦੇ ਕੱਢਦਾ ਤੂੰ?
ਇੱਕ ਤਾਂ ਆਹ ਹੀ ਬਾਈ ਦੇਖ, ਇੱਕ ਤਾਂ ਆ ਜਿਹੜਾ ਇਹ ਆ, ਤੇ ਇੱਕ ਇਹ ਨਾਰਮਲ ਜਿਹਾ ਜਿਹੜਾ ਹਾਂ ਉਹ ਜਿਹੜਾ ਬੂਟਾਂ ਪੈਕ।
ਇੱਕ ਹਾਂ ਨਹੀਂ, ਇਹਦੇ ਵਿੱਚ ਇਹ ਮੈਨੂੰ ਇਹ ਪਲਾਈ ਟਾਈਪ ਲੱਗਦਾ ਹੀ ਨਹੀਂ ਕੁਛ, ਮੈਨੂੰ ਹੋਰੇ ਲੱਗਦਾ ਇਹ ਵਿੱਚ ਆ।
ਨਹੀਂ ਬਾਈ, ਕੈਮੀਕਲ ਵਾਲਾ ਹੁੰਦਾ ਇਹ।
ਇਹ ਕੈਮੀਕਲ ਟਾਈਪ ਹੀ ਹੁੰਦਾ ਹਨਾ।
ਹਾਂ, ਕੈਮੀਕਲ ਇਹ ਪਾਇਆ ਪੈਂਦੇ ਆਈ ਕਾ ਦੇ ਕਾ ਆਏ।
ਮਹਾ ਉਧਰ ਜੈਸਮੀਨ ਵੀ ਕਹਿੰਦੀ ਸੀ ਨਾ ਵੀ ਉਹਦੇ ਚ ਕੰਮ ਕਰਨਾ ਥਾ।
ਹਾਂ, ਉਹਦਾ ਬਾਈ ਕਿਚਨ ਚ ਆਈ ਹੁਣ ਇੱਕ ਆਹ ਹੈ ਬਾਈ ਬੋਰਡ, ਇਹਦਾ 46 ਕਿਲੋ weight ਆ। ਸਾਰਿਆਂ ਨਾਲੋਂ ਵੱਧ ਬੋਰਡ ਆ ਉਰੇ ਆਪਣੇ ਰੋਪੜ ਦੇ ਜਿੰਨੇ ਬੋਰਡ ਆ, ਜਿੰਨੇ ਕੋਲ ਵੀ ਆ, ਸਾਰਿਆਂ ਤੇ ਵੇਟ ਕਰਕੇ ਦੇਖ ਲਓ, ਇਹਦਾ 46 ਕਿਲੋ weight ਆ, ਸਾਰਿਆਂ ਨਾਲੋਂ ਵੱਧ।
ਹਾਂ, ਇਹ 46 ਕਿਲੋਮੀਟਰ ਕਿਆ ਹਿਸਾਬ ਕਿਤਾਬ ਗੱਲ ਹੁੰਦਾ, ਆਈਡੀਆ ਕੁਛ ਇਹਦਾ ਨਹੀਂ?
ਠੀਕ ਆ।
ਜੇਕਣਾ ਹੁਣ ਮੈਂ ਆਪਣੇ ਘਰ ਕੰਮ ਕਰਵਾਇਆ ਸੀਗਾ ਉਹਦਾ, ਉਹਦੇ ਪਰ ਅਸੀਂ ਕਿਆ ਕਰਿਆ, ਬੋਰਡ ਤਾਂ ਲੈ ਕੇ ਗਏ ਆਹੀ ਜਿਹੜਾ ਯੂਜ਼ ਬੋਰਡ ਜਿਹੜਾ ਹੁਣ ਆਪਾਂ ਬੈੱਡਾਂ ਨੂੰ ਲੈ ਕੇ ਗਏ, ਉਹਦੇ ਪਰ ਉਹਨੇ ਸਨਮੈਕਾ ਲਾਤਾ, ਫਿਰ ਵੀ ਨਹੀਂ ਗੱਲ ਬਣੂਗੀ।
ਸਰਮੈਕਾ ਤਾਂ ਲੱਗ ਬਣ ਜਾਂਦੀ ਗੱਲ ਸਰਮੈਕੇ ਨਾਲ, ਤੇ ਜਿਹੜੀ ਇਹ ਚੀਜ਼ ਆ ਇਹਦੇ ਵਿੱਚ ਐ ਤੱਕਾ ਤੁੱਕਾ ਜਿੰਨਾ ਮਰਜ਼ੀ ਕਰੀ ਜਾ, ਸਹੀ ਜਾਂਦਾ।
ਹਾਂ, ਅੱਛਾ,
ਹਾਂ, ਇਹ ਬਣਾਈ ਆਹੀ ਚੀਜ਼ਾਂ ਵਾਸਤੇ।
ਇਹ ਵੀ ਗੱਲ ਤੇਰੀ 16 ਆਨੇ। ਚੱਲ ਹੁਣ ਸਮਾਨ ਜਿਹੜਾ ਰੱਖਣੇ ਵਾਲਾ ਉਹ ਰਖਾ ਨਹੀਂ ਵੀਰ ਬਣ ਕੇ, ਦੇਖ ਕੇ ਮਾੜਾ ਜਿਹਾ।
ਮੈਂ ਰਖਾ ਉਹੀ ਤੋਂ ਫੜਾ ਦੇ।
ਹਾਂ, ਦੇਖ ਕੇ ਕੋਲ ਹੋ ਕੇ, ਉਹੀ ਨਾ ਹੋਵੇ ਕਿਤੇ ਹੋਰ ਗ੍ਰੇਡ ਗਰੂਡ ਰੱਖ ਦੇਵੇ ਆਪਣੇ, ਦੇਖ ਲੈ। ਪਿੱਛੇ ਕਿੰਨਾ ਕੁ 710 ਵਾਲਾ ਲੈ ਕੇ ਤੇ ਕਿੰਨਾ ਲੈ ਕੇ ਤੇ?
710 ਵਾਲੀ ਆ।
ਆ ਵੀ 710 ਆ। ਹਾਂ, ਦੇਖੀ ਬਚਾ ਕੇ, ਕੋਈ ਗੱਲ ਨਹੀਂ ਬੱਚੇ।
ਉਹ ਸਾਦਾ ਮਾਲ ਕੱਢ ਦਿਓ ਭਾਜੀ ਵਾਸਤੇ ਯਾਰ।
ਹਾਂ, ਸੁਥਰਾ ਮਾਲ।
ਹਾਂ।
ਹੁਣ ਆਪਾਂ ਨੇ 7 ਫੁੱਟ ਵਾਲਾ ਹਿਸਾਬ ਕਿਤਾਬ ਚੱਕਿਆ, ਠੀਕ ਹੈ ਨਾ?
ਹਾਂ, 6.5 ਬਣ
6.5 ਵਾਲਾ ਹਨਾ, 6.5 ਦਾ ਹੀ ਆਉਂਦਾ ਹੁੰਦਾ ਵੈਸੇ ਉਹ ਜਿਹੜੇ ਆਉਂਦੇ ਹੁੰਦੇ ਉਹ।
ਗੱਦੇ ਬਾਈ, ਗੱਦੇ ਵੀ ਤੈਨੂੰ ਆਰਡਰ ਤੇ ਬਣਾਉਣੇ ਪੈਣੇ।
ਹਾਂ, ਉਹ ਬਣਾ ਲਾਂਗੇ ਯਾਰ, ਜਦ ਆਰਡਰਾਂ ਪਰ ਕੰਮ ਚੱਲਦਾ ਸਾਰਾ ਹੀ, ਫਿਰ ਕਿਆ ਹੋ ਗਿਆ?
ਬਸ ਫਿਰ 6.5 ਦਾ ਬਣਾ ਦੇਣਾ ਆਪਾਂ ਨੇ।
ਬਸ ਠੀਕ ਹੈ।
6.5 ਦਾ ਐਂ ਤੁਹਾਡੇ 6.5 ਦੀ ਚੱਲਣਾ।
ਸਾਡੇ ਮੈਂ ਤਾਂ ਹੀ ਕਿਹਾ
ਹਾਂ, 6.5 ਦਾ, ਕਿਉਂਕਿ ਤੂੰ 6 ਪਰ ਦਾ ਪੈਰ ਬਾਹਰ ਆਉਂਦਾ।
6 ਪਰ ਮੈਂ 6 ਪਰ ਪੈਂਦੇ ਤਾਂ ਹੁਣ ਵੀ 6 ਪਰ ਅਸੀਂ ਆਏ ਤਾਂ ਜਾਣੀ ਉਹ ਮੈਂ ਸਮਝਦਾ ਤੇਰੀ ਗੱਲ।
ਹਾਂ, ਨਹੀਂ ਨਹੀਂ, ਮੂੰਹ ਬਾਈ
ਹਾਂ, 6.5 ਵਾਲੇ ਸਿਸਟਮ ਚਾਹੀਦਾ।
ਗੱਦੇ ਮਿਲ ਜਾਂਦੇ ਆ ਮਾਰਕੀਟ 'ਚ ਹੁਣ ਵੀ।
ਕਿੰਨੇ?
6.25 ਦੇ ਤਾਂ ਬਾਈ ਮਿਲਦੇ, 6.5 ਬੈੱਡ ਬਣਾਉਣੇ ਆਪਾਂ ਨੇ, ਸਪੈਸ਼ਲ ਆਉਣੇ ਇਹਦੇ।
6.5 ਵਾਲੇ ਸਪੈਸ਼ਲ ਆਉਂਗੇ।
ਹਾਂ, ਆਉਂਦੇ ਮਿਲਦੇ, ਉਹ ਵੀ ਮਿਲਣ ਲੱਗ ਗਏ ਆ ਤਾਂ ਆਉਂਦੇ ਆ ਹੁਣ।
ਹਾਂ, ਇਹ ਵੀ ਗੱਲ ਹੈਗੀ ਆ।
ਆਉਣ ਲੱਗ ਗਏ ਬਾਈ, ਇਹ ਵੀ ਆਉਣ ਲੱਗ ਗਏ ਹੁਣ, ਕਿਉਂਕਿ ਇਹ ਹਰੇਕ ਲੰਬਾਈ ਇੰਨਾ ਬਣਾਉਣਾ, 6.5 ਦਾ ਬਣਾ ਹੀ ਲਿਆ।
ਚਲੋ। ਚਲ ਆ ਜਾ ਫਿਰ, ਦੇਖੀਏ ਕਿੰਨੇ ਬੋਰਡ ਗਿਣ ਲੈ ਤੈਨੂੰ।
ਕਿੰਨੇ ਹੋ ਗਏ ਬਾਈ?
ਹੁਣ ਮੈਂ ਤੈਨੂੰ ਕਹਿੰਦਾ ਮਿਸਤਰੀ ਬਾਅਦ ਚ ਨਾ ਕਹੀਂ ਆਹ ਘਟ ਗਿਆ, ਨਾਲੇ ਮੈਨੂੰ ਪਰਚੀ ਫਿਰ ਮੈਚ ਕਰਵਾ ਦੀ। ਪੈਸੇ ਤਾਂ ਮੈਂ ਜਮ੍ਹਾਂ ਕਰਾਇਆ ਉਹਦੇ ਕੋਲ ਸਾਰੀ।
ਬਸ ਠੀਕ ਆ ਬਾਈ।
ਹਾਂ, ਕਿਤੇ ਐਂ ਹੋਵੇ ਵੀ ਬੋਰਡ ਬਾੜ ਘੱਟੇ ਜਾਣ।
ਪਰਚੀ ਪਰਚੀ ਤੇਰੇ ਕੋਲ ਆ? ਉਹ ਤੋਂ ਦੂਜੀ ਪਰਚੀ ਆ।
ਫਿਰ ਪਰਚੀ ਦੇ ਦਿਓ ਸਾਨੂੰ ਟੈਂਪਰੇਰੀ ਜੀ, ਬਾਕੀ ਬਿੱਲ ਉਹਨੇ ਕਹਿੰਦਾ ਮੈਂ ਲੈ ਆਉਂਗਾ ਆਪੇ।
1, 2, 3, 4, 5। ਬਸ ਠੀਕ ਹੈ, ਪੰਜ ਹੋ ਗਈਆਂ, ਇੱਕ ਆ ਹੋ ਗਈ।
ਇਹ 19 ਵਾਲੇ 19 mm ਹੈ, ਕਿਤੇ 16 17 ਨਾ ਦੇਈ ਜਾਵੇ।
19, 19, 19 ਬਾਈ, 19।
ਹਾਂ, ਸਾਨੂੰ ਮਿਲਣੇ ਵੀ ਨਹੀਂ ਆਉਂਦੇ ਹੈਗੇ।
19 ਆ।
ਬਾਬਾ ਨਹੀਂ ਨਹੀਂ ਅੱਜ ਕੱਲ੍ਹ
ਆਇਆ ਬਾਈ, 16 ਦੀ ਦਿਖਾ ਦੇਣਾ ਦੇ।
ਠੀਕ ਹੈ, ਠੀਕ ਹੈ। ਹਾਂ, ਚੱਲ ਮੈਂ ਨਹੀਂ ਦੇਖਣੇ ਹੁਣ, ਬਸ ਤੇਰੇ ਪਰ ਵਿਸ਼ਵਾਸ ਹੈ ਬਸ।
ਆ ਪਏ ਆ। ਇਹ ਵੀ ਪਤਾ ਲੱਗਣ ਕੀ ਗੱਲ।
ਹੈਂ,
ਆ ਦੇਖ, ਆ ਪਏ ਆ।
ਕਿਆ ਪਿਆ ਹੁਣ ਕਿੱਥੇ ਭਲਾ ਹੈ?
16 ਦਾ ਦੇ।
ਉਹ ਜਿਹੀ 16 ਦਾ ਵੀ।
ਹਾਂ, ਨਹੀਂ ਨਹੀਂ ਨਹੀਂ, ਆ ਦੇਖ, ਇਹਦਾ ਫਰਕ ਦੇਖ ਬਾਈ।
ਹਾਂ ਯਾਰ, ਫੇਰ ਗੱਲ ਸੁਣ, ਇਹ 16 ਵਾਲਾ ਸਸਤਾ ਪੈਂਦਾ।
ਹੈ ਇਹ ਪੈਂਦਾ ਯਾਰ।
16 ਇਹ ਥੱਲੜੇ ਪਾਸੇ ਤਾਂ ਲੱਗੇ ਸਾਦਾ ਤਾਂ ਇਹ
ਕਿਹੜਾ? ਨਹੀਂ, ਥੱਲੇ ਯਾਰ ਹਲਕਾ ਬਾਈ, ਇਹ 12 mm ਚ ਪੂਰਾ ਬਰਾ 12 ਚ ਆ ਇਹ।
ਜਿਹੜਾ ਮੈਂ ਉੱਥੇ ਆਪਣੇ ਬੈੱਡ 'ਚ ਲਵਾਇਆ, ਉਹ ਮੈਂ ਪਤਲੀ ਜਿਹੀ ਪੱਤੀ ਜਿਹੀ ਲਵਾਤੀ ਤੀ ਉਹ।
ਉਹ ਫਿਰ ਦੋ ਸੂਤੀ, ਉਹ ਤੂੰ ਕਹਿੰਦਾ ਬਾਈ, ਕਹਿੰਦਾ ਲਾਉਣੀ ਆ ਦੋ ਸੂਤੀ, ਪਹਿਲਾਂ ਲੱਗੀ ਵੀ ਸੀ, ਉਹ ਥੱਲੇ ਪੈਰਾਂ 'ਚ ਲਾਈ ਸੀ। ਉਹ ਫਿਰ ਉਹ ਸਪੋਰਟਾਂ ਪਾ ਕੇ ਲਾਈ ਇਹ, ਫਿਰ ਸਪੋਰਟਾਂ ਨਹੀਂ ਨਾ ਪਾਉਣੀਆਂ ਆਪਾਂ ਨੇ ਜਗਣਾਉਣਾ ਹੀ
ਫਿਰ ਇਹਦੇ ਵਿੱਚ ਵੀ ਤੂੰ ਆਪਣਾ ਲੋਟ ਦੇਖੀ ਜਾਂਦਾ ਤੂੰ ਬਸ।
ਹੈ।
ਹਾਂ, ਸਪੋਰਟਾਂ ਦੇ ਬਗੈਰ ਪੈਸੇ ਮੇਰੇ ਖਰਚਵਾਈ ਜਾ। ਠੀਕ ਹੈ, ਤੇਰੇ ਗੱਲ ਠੀਕ।
ਪੈਣਾ ਬਾਈ ਤੂੰ ਕਿੰਨੇ ਦਾ? 2 3 3 350, 300 ਦਾ ਫਰਕ ਪੈਣਾ।
ਅੱਛਾ, ਇੰਨਾ ਕਿ ਪੈਣਾ? ਚਲੋ ਫਿਰ ਠੀਕ ਹੈ।
ਹਾਂ, ਇਹਦੇ ਵਾਲਾ ਨਹੀਂ ਪੈਂਦਾ ਬਾਈ।
ਉਹ ਤੇਰਾ,
ਇੱਧਰ ਗਿਆ।
ਹਾਂ, ਦੇਖ ਲੈ ਕਿੰਨੀ ਦੂਰ ਗਿਰਿਆ ਜਾ ਕੇ।
ਚਲੋ ਬਸ।
ਵਧੀਆ ਕਰਿਆ, ਹੁਣ ਚੀਜ਼ ਮਿਲ ਗਈ।
ਨਾਲੇ ਇੱਕ ਉਹ ਬੈਲੈਂਸ ਵਿੱਚ ਵੀ ਆ ਗਿਆ ਪਿੱਛੇ ਨੂੰ ਤਿਲਕਣੇ ਤੇ।
ਹਾਂਜੀ ਹਾਂਜੀ ਬਸ ਜੀ ਬਸ।
ਸ਼ਿਆਰ ਮੇਰੇ ਭਾਈ।
ਇਹ ਸਾਡੇ ਉਸਤਾਦ ਜੀ ਇਹ ਵਾਲੇ।
ਉਸਤਾਦ ਹਾਂ, ਇਹ ਤਾਂ ਬੰਦਾ ਘੈਂਟ ਹੈ ਯਾਰ, ਗੁੱਡਮੈਨ ਦੀ ਲੈਲਟਨ।
ਭਾਈ ਆਪਣਾ ਜੀ ਆਪਣਾ। ਤੇ ਹੋਰ ਕਿਆ ਹੁਣ ਦੱਸਦਾ ਹੈ ਤੂੰ ਫਿਰ ਪੁੱਛ ਤੈਨੂੰ।
ਅੱਛਾ, ਤੁਹਾਡੇ ਡੈਡੀ ਨੂੰ ਵੀ ਭਾਈ ਉਹ ਕਹੀ ਜਾਂਦਾ ਤਾ? ਉਹ ਤੇਰਾ ਭਲਾ ਵੇ,
ਉਹਨੂੰ ਅੰਕਲ ਕਹਿੰਦੇ ਜੀ ਆਪਾਂ। ਉਹ ਸਿਆਣੇ ਬੰਦੇ ਤੇ ਨਹੀਂ, ਤੇ ਉਹ ਤਾਂ ਸਿਆਣੇ ਬੰਦੇ ਤੇ ਬਾਬਾ ਜੀ ਓਏ, ਫਲਾਣਾ ਓਏ।
ਅੰਕਲ ਹੋ ਗਿਆ ਭਾਈ। ਹਾਂ।
ਵਿਆਹ ਦੇ ਵਿੱਚ ਤਾਂ ਨਹੀਂ ਦਿਖਾ ਹੋਏ ਬੈੱਡ ਬਣਦੇ।
ਅੱਛਾ ਜੀ।
ਸਵਾਰ ਕੇ ਬਲੌਗ ਦੇ ਵਿੱਚ ਹੁਣ ਬੈੱਡ ਬਣਦੇ ਦਿਖਾਉਣੇ ਆ ਸਾਰਿਆਂ ਨੂੰ।
ਹੁਣ ਵੀ ਉੱਥੇ ਹੀ ਜਾਣਾ?
ਨਾ ਨਾ, ਉੱਥੇ ਨੀ ਜਾਣਾ, ਹੁਣ ਘਰੇ।
ਅੱਛਾ, ਘਰੇ ਜਾਣਾ ਜੀ।
ਹਾਂ, ਹੁਣ ਪ੍ਰੋਜੈਕਟ ਹੈਗਾ ਘਰ ਦਾ।
ਇੱਧਰ ਕਰ ਦਿਓ, ਇੱਧਰ ਇੱਧਰ।
ਆ ਗੋਲ ਜੀ ਆ ਥੱਲੇ ਦੇ, ਕੋਈ ਚੱਕਰ ਤਾਂ ਨਹੀਂ ਹੈਗਾ?
ਕਿਹੜਾ ਜੀ?
ਆ ਜਿਹੜੀ ਉੱਪਰ ਵਾਲੀ ਆਹ ਗੋਲ ਜੀ ਹੋਈ ਵੀ ਦੇਖ ਸਾਹਮਣੇ ਤੇ ਮੜੇ ਜੱਕ ਉਹ ਜਿ ਤੂੰ ਉਧਰ ਦੇ ਦੇਖ, ਪਰਲੇ ਪਾਸੇ ਜਾ। ਆਏਂ ਗੋਲ ਆਏਂ ਘੁੰਮੀ ਵੀ ਹੋਈ ਹੈ ਸੀਟ ਜੀ ਇਹ।
ਅੱਛਾ ਜੀ। ਇਹ ਤਾਂ ਵੱਡੀ। ਹਾਂ, ਵੱਜਣੀ ਬਾਈ ਇੱਕ
ਹੈ
ਕਿੱਲਾ ਮੰਨੀ ਫੜੀ ਕਿੱਲਾ
ਫੇਰ ਠੀਕ ਹੈ, ਚਲੋ ਮੈਂ ਫੇਰ ਠੀਕ ਆ। ਮਹਾ ਵੀ ਇਹਨੇ ਉਹਦੇ ਵਾਸਤੇ ਲੱਤੀ ਦੀ ਨਾ, ਜੋੜ ਲਾਉਣ ਵਾਸਤੇ ਸ਼ਾਇਦ ਉੱਪਰ ਨੂੰ ਇਹ।
ਰੋੜਾ ਲਾ।
ਚੱਲ ਮੇਰੇ ਭਾਈ।
ਇਹ ਪਾਵੇ ਨਾ ਫੇਰ ਠੀਕ ਰਹਿੰਦੀ, ਬੜੀਆਂ ਕਰਦੀ ਹੋਈਆਂ ਨਹੀਂ
ਜੀ ਗੱਲ ਕਰਾ ਹੁੰਦੀ ਹੈ ਉਹ ਵੀ।
ਹੈ। ਮੀਂਹ ਲੱਗੀ ਪੈਣੇ ਦਾ ਤਾਂ।
ਲਓ ਜੀ, ਮਹਾ ਜਾਂਦੇ ਜਾਂਦੇ ਘਰ ਨੂੰ ਸਬਜ਼ੀ ਲੈ ਚੱਲਦੇ ਆ। ਬਾਜ਼ਾਰ ਦੀਆਂ ਰੌਣਕਾਂ ਰੋਪੜ ਸ਼ਹਿਰ ਦੀਆਂ। ਪੈਂਦਾ ਪੂਰਾ ਰੌਲਾ ਮੰਡੀ ਦਾ, ਤਰਸਦੇ ਨੇ ਲੋਕ। ਅੱਜ ਫਰੂਟ ਵਾਲੇ ਨੇ ਵੀ ਲਾ ਲਈ ਇੱਥੇ ਵਿਚਾਲੇ। ਹਾਂ,
ਯਾਰ ਗੱਲਾਂ ਖਰਾਬ ਹੈ ਯਾਰ।
ਕਿੱਦਾਂ ਫਿਰ, ਠੀਕ ਹੈ ਕਿ ਹਾਂ, ਦੇਖਿਆ ਬਹੁਤ ਦੇਰ ਬਾਅਦ। ਗੱਲ ਤੇਰੀ ਠੀਕ ਹੈ, ਬਾਹਰ ਗਿਆ ਵਾ ਸੀਗਾ ਕਿਤੇ। ਉਹ ਕਿੱਦਾਂ ਲਾਤਾ ਰੇਟ ਰੂਟ? ਕਿਵੇਂ ਆਲੂ ਔਰ ਪਿਆਜ਼? ਚੱਲ ਹਾਲ ਉਧਰ ਗੱਲ ਕਰ ਲੈ। ਕਿੱਦਾਂ ਲਾਇਆ ਪਿਆਜ਼ ਔਰ ਟਮਾਟਰ?
2.5 किलो 100 के, 3 किलो 100 के।
3 ਕਿਲੋ 100 ਦੇ ਆਹ 2.5 ਕਿਲੋ ਹੈ।
ये 2.5 किलो नासिक वाले प्योर।
ਅੱਛਾ, ਨਾਸਿਕ ਵਾਲੇ ਪਿਓਰ ਵਾਲੇ ਨਾ। ਇਹ ਲਾਲ ਆ, ਇਹ 3 ਕਿਲੋ ਹੈ 100 ਦੇ ਹੈ। ਆਲੂ?
7 किलो 100 के।
ਅੱਛਾ, ਆਲੂਆਂ ਦਾ ਰੇਟ ਤਾਂ ਆ ਗਿਆ ਠੀਕ ਹੈ ਥੋੜਾ ਜਿਹਾ, ਹਨਾ?
190 आ गया।
ਠੀਕ ਹੈ।
थोड़ा हो गया कितना? 220।
ਚਲੋ ਹੁਣ ਦੇਖਦੇ ਆ ਜੀ, ਪਲਾਨ ਕਰਦੇ ਤਾਂ ਬੰਦ ਗੋਭੀ ਲੈਣੀ ਸੀਗੀ। ਗੋਭੀ 10 ਰੁਪਏ ਕਿਲੋ ਹੋ ਗਈ ਕਹਿੰਦੇ। ਠੀਕ ਆ। ਉਹ ਬੰਦ ਗੋਭੀ ਦਾ ਕਿਆ ਰੇਟ ਆ? 2 ਕਿਲੋ ਲੈ ਲੂੰਗਾ।
किलो 20 का है, 2 किलो 30 के डाल देंगे।
ਚੱਲ ਦੇ ਦੇ ਫਿਰ ਯਾਰ, ਪਾ ਦੇ।
ਲਓ ਜੀ, ਹੁਣ ਲੈ ਲਈ ਆਪਾਂ ਪਾਲਕ ਇੱਥੇ ਤੇ। ਚਲੋ ਬਾਕੀ ਫਿਰ ਤੁਹਾਨੂੰ ਜਾ ਕੇ ਘਰੇ ਮਿਲਾਂਗੇ। ਲਓ ਜੀ, ਟੈਂਪੂ ਵਾਲਾ ਬਾਈ ਸਾਡਾ ਪਹੁੰਚ ਗਿਆ। ਮੈਂ ਕਹਿੰਦਾ ਅੰਦਰ ਨੂੰ ਆਉਂਗਾ ਨਹੀਂ, ਬੈਗ ਜਾ ਕਰ ਪਾ ਕੇ। ਚਲ ਠੀਕ ਆ, ਹਾਂ ਇਹ ਕਰਦਾ ਸਿੱਧੇ ਹੀ ਵੜਦੇ ਆ ਜਾ। ਰੱਖਣਾ ਕਿੱਧਰ ਨੂੰ ਇਹਨੂੰ ਹੁਣ ਇਹ ਵੀ ਦੇਖਣੀ ਪੈਣੀ ਹੈ। ਇਹ ਸਾਈਕਲ ਇੱਥੇ ਤੇ ਚੱਕਣਾ ਪੈਣਾ।
ਸਾਈਕਲ ਚੱਕਾ।
ਬੈਗ ਬਾੜ ਲੈ, ਬੈਗ ਵੜ ਜੂਗਾ ਹਨਾ ਦੂਏ ਤਰ੍ਹਾਂ। ਹਾਂ। ਉਹ ਕਰ ਲੈ ਵੀ ਕਿ ਸਾਈਕਲ ਚੱਕ, ਸਾਈਕਲ ਚ ਕੱਢ ਦੇ, ਸੰਦੀਪ ਨੇ ਚੱਕਦਾ। ਹੋ ਜਾ ਪਿੱਛੇ ਹੋ ਜਾ। ਇੱਧਰ ਆ। ਬਾ ਚਲੇ ਜਾਣਾ ਆਉਣ
ਜਾਣ ਦੇ, ਹੁਣ ਜਾਣ ਦੇ, ਚੱਲ ਜਾਣਾ। ਜਾਣ ਦੇ ਬਾਈ, ਜਾਣ ਦੇ। ਉਹ ਮੋਟਰਸਾਈਕਲ ਪਿਆ ਹੋਇਆ।
ਫੇ ਤਾਰਨੀ ਵੀ ਆ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਮੋਟਰਸਾਈਕਲ ਅੱਗੇ ਕਰਨਾ। ਆ ਜਾ, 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 ਆ ਜਾ। ਬਸ ਓਕੇ ਕਰ ਦੇਣਾ, ਵਿੱਕੀ ਨੇ ਕਰ ਦੇਣਾ ਫਿਰ। ਕਰ ਲਾ ਬੰਦ ਬਾਈ, ਪਾ ਲਾ ਜਲ ਛਕ। ਮੈਂ ਕੀ ਮੋਟਰਸਾਈਕਲ ਆ ਸੁੱਚ ਕਿੰਨੀ ਲਾਤੀ?
ਪਤਾ ਨਹੀਂ।
ਰੀਤ ਲਾ ਕੇ ਆਉਣੀ ਤੇਰਾ
ਇੰਨਾ ਹੱਥ ਪਹੁੰਚਣ ਲੱਗ ਗਿਆ ਇਹਦਾ ਕਿ ਮੈਂ ਕਾਲੀ ਗਲੀ ਚ ਨਿਕਲ ਗਿਆ ਉੱਪਰ ਨੂੰ। ਉਹ ਉੱਥੇ ਖੜੇ ਕਰ ਦਿੰਦੇ ਪਰਲੇ ਪਾਸੇ ਹਨਾ,
ਹਾਂ।
ਪੇਟੀ ਨਾਲ।
ਪੇਟੀ ਦੇ ਨਾਲ। ਹਾਂ,
ਪਾਣੀ ਪੀ ਲਓ ਭਾਜੀ।
ਕੋਈ ਗੱਲ ਨਹੀਂ।
ਤੇਰਾ ਮੋਟਰਸਾਈਕਲ ਮੈਨੂੰ ਪਤਾ, ਫੋਨ ਵੀ ਮੇਰੇ ਪੁੱਤ ਦਾ ਹੀ ਹੈ।
ਲਾਈਟ ਲਾਵਾਂ?
ਲਾਈਟ ਦੀ ਚੱਲ ਮੈਂ ਬਾਲ ਦੇਣਾ ਲਾਉਣਾ।
ਲਾਈਟ ਲਾ ਲਾ, ਲੋੜ ਦੀ ਲੋੜ ਹੋਵੇ ਤਾਂ ਤੁਹਾਨੂੰ ਤੈਨੂੰ ਛਕਣਾ ਹੀ ਆ। ਇਹਦੇ ਤੇ ਪੁੱਤ ਹੈਗਾ ਆਟੋਮੈਟਿਕ ਬੰਬੂ ਜੈਟ। ਇਹਦੇ ਤੇ ਦਵਾਈਆਂ, ਪਤਾ ਤੈਨੂੰ? ਪਤਾ ਕੀ ਨੇ ਦਵਾਈਆਂ? ਮੇਰੇ ਹੱਥ ਵਿੱਚ।
ਭਾਜੀ ਤਾਂ ਸਮਾਨ ਨਹੀਂ ਪੈਂਦਾ।
ਹਾਂ ਜੀ, ਸਮਾਨ ਹੈ ਇੱਧਰ ਨੂੰ ਕੱਢ ਕੇ ਰੱਖ ਦੇ ਸਾਈਡ ਪਰ, ਆ ਪੌੜੀਆਂ ਪਰ ਨੂੰ ਰੱਖ ਦੇ ਭਾਜੀ।
ਉਹ ਸਾਈਡ ਨੂੰ ਮੋਟਰਸਾਈਕਲ
ਨੰਬਰ ਪਲੇਟ ਲੱਗੀ ਨਹੀਂ ਹਜੇ।
ਹਾਂ, ਪਲੇਟ ਲੱਗੀ ਨਹੀਂ ਹੈਗੀ, ਨੰਬਰ ਪਲੇਟ ਆਉਣੀ ਆ ਹਾਲ ਥੋੜ੍ਹੇ ਟਾਈਮ ਤੱਕ ਆ ਜਾਣੀ ਆ।
ਅੱਛਾ ਅੱਛਾ।
ਉਹਦੀ ਕੋਈ ਸਾਈਡ ਵਿੱਚ ਦਿੱਕਤ ਜੀ ਚੱਲਦੀ ਹੈ ਕੋਈ। ਲੈ ਹੁਣ ਤੇਰੇ ਬੈੱਡ ਬਣਨੇ ਵਧੀਆ ਲੱਕੜ ਦੇ। ਇਹ ਸਮਾਨ ਜਿਹੜਾ ਸੰਦੀਪ ਕੋਲੇ ਪਤਾ ਕਿੰਨੇ ਦਾ ਆਇਆ?
ਕਿੰਨੇ ਦਾ ਹੈ?
ਇਹ 100 ਰੁਪਿਆ ਘੱਟ ਪੂਰੇ 20,000 ਦਾ।
ਇੱਕ
ਕਿਤੇ ਪੁੱਤ ਲੱਕੜੀ ਜਦ 20,000 ਦੀ।
ਨਹੀਂ ਜੀ, ਇਹ ਫੜ ਨੂੰ ਭਾਜੀ, ਇਹ ਜਿਹੜੀ ਭਾਈ ਰੱਤੀ ਇਹਨਾਂ ਨੇ। ਟੌਪ ਮਾਡਲ ਹੈ, ਟੌਪ ਮਾਡਲ।
ਕਿਆ ਲੱਤ ਟੌਪ ਮਾਡਲ ਲੱਤਾ ਹੈ। ਲੈ ਹੁਣ ਦੱਸ, ਮੈਂ ਸਿਖਾ ਕੇ ਤਾਂ ਨਹੀਂ ਲੈ ਕੇ ਆਇਆ।
ਸ਼ੁਕਰੀਆ ਸ਼ੁਕਰੀਆ।
ਟੌਪ ਮਾਡਲ ਲੈ ਕੇ ਆਇਆ।
ਵੀ ਜੇ ਪਾਣੀ ਵੀ ਲੱਗੂਗਾ, ਖਰਾਬ ਨਹੀਂ ਹੋਊ।
ਪਰ ਪਾਣੀ ਲਾਉਣਾ ਕਿੱਥੇ ਤੇ ਅੰਦਰ ਜੇ ਤਾਂ ਬਾਹਰ ਰੱਖਿਆ ਪਵੇ ਤਾਂ ਵੀ ਵਾਟਰ ਪ੍ਰੂਫ ਆ ਫਿਰ ਵੀ। ਹਾਂ।
ਵਾਸ਼ਿੰਗ ਮਸ਼ੀਨ ਤਾਂ ਹੈ ਨਹੀਂ ਜੀ ਇਹ ਵੀ।
ਹਾਂ, ਵਾਸ਼ਿੰਗ ਮਸ਼ੀਨ ਤਾਂ ਅੰਦਰ ਵਾੜਨੀ ਨੀ ਵੀ ਪਾਣੀ ਨਿਕਲ ਕਿੱਥੇ ਗਿਰੂਗਾ।
ਹਲੋ ਭਾਜੀ।
ਨਹੀਂ, ਕਈ ਵਾਰ ਇੱਕ ਵਾਰੀ ਮੈਂ ਕਮਰਾ ਕੁਮਰਾ ਧੋਣ ਲੱਗ ਜਾਂਦੇ ਆ।
ਹਾਂ, ਉਹਦੇ ਜਦੋਂ ਕਮਰਾ ਧੋਣਾ ਤੁਸੀਂ
ਇਹਦੇ ਗਿੱਲਾ ਕਪੜਾ ਮਾਰ ਦੋ ਬਸ, ਗਿੱਲਾ ਕਪੜਾ ਮਾਰ ਦੋ ਬਸ।
ਉਹਦਾ ਉਹ ਵੀ ਇਹਦੇ ਪਰ ਸਨਮੈਕਾ ਲੱਗ ਜਾਣਾ, ਇਹਦੇ ਪਰ ਤਾਂ ਫਿਰ ਵੀ ਨਹੀਂ ਜਾਣਾ।
ਇਹ ਵੀ ਸੋਨਾ ਬਣ ਗਿਆ ਸੋਨਾ।
ਇਹ ਸੋਨਾ ਬਣ ਗਿਆ ਭਾਜੀ ਦੇ ਗਾਣੇ ਸੋਨਾ।
ਇੱਧਰ ਆ ਰੀਤ।
ਚਲੋ ਤਾਂ ਚਲੋ ਬੱਚਾ।
ਅੰਦਰ ਇਹਨੂੰ ਦੋ ਰੋਟੇ ਰੱਖ ਲਵਾਂ।
ਹਾਂ, ਨਾ ਨਾ, ਬੱਖੀ ਭਰ ਖੜੀਆਂ ਕਰ ਦੇ, ਜਿਹੜੀ ਲੋੜ ਆ ਉਹਨੂੰ ਆਪੇ ਚੱਕੀ ਜਾਊਗਾ ਉਹ। ਸਾਈਜ਼ ਵਿੱਚ ਦੂਈਆਂ ਦੋਏ ਪਾਸੇ ਲਾ ਦੇ, ਦੂਈਆਂ ਦੋਏ ਪਾਸੇ ਲਾ ਦਿਓ ਨਾ, ਛੋਟੀਆਂ ਬੜੀਆਂ ਦੇਖ ਕੇ।
ਉਹ ਦੂਈ ਦੂਈ ਭਾਈ ਪਿੱਛੇ ਭਾਜੀ, ਉਹ 12 ਨੰਬਰ ਆਪਣੇ।
ਹੈਂ? ਹਾਂ, ਕੋਈ ਗੱਲ ਨੀ, ਪਿੱਛੇ ਰਹਿਣ ਦਿਓ, ਇਹ ਸਭ ਤੋਂ ਲਾਸਟ ਵਿੱਚ ਕੰਮ ਆਉਣੀ ਹੈ ਇਹ।
ਅੱਛਾ ਜੀ,
ਹਾਂ,
ਆਪੇ ਕੱਢ ਲੂਗਾ ਮਿਸਤਰੀ ਦੇਖ ਕੇ।
ਬਸ ਠੀਕ ਹੈ।
ਸਭ ਤੋਂ ਲਾਸਟ ਵਿੱਚ ਕੰਮ ਆਉਣੀ ਇਹ।
ਆਏ ਕੋਲ ਆਉਣੇ ਫੜੇ ਪਾਉਣੇ।
ਨਹੀਂ, ਇੰਨੀ ਜਿਹੜੀ ਆਹ ਲੱਕੜੀ ਆਈ, ਇਹ ਸਾਰੀ ਬੈੱਡਾਂ ਨੂੰ।
ਇਹ ਸਾਰੀ ਬੈੱਡ ਨੂੰ ਲੱਗਣੀ, ਦੇਖ ਲਾ ਤੂੰ। ਹਾਂ, ਇਹ ਸਾਰੀ ਬੈੱਡ ਨੂੰ ਲੱਗਣੀ ਹੈ। ਜਿਹੇ ਜਿਹੇ ਹੁਣ ਜੈਸਮੀਨ ਕੋ ਬੈੱਡ ਗਏ ਆ, ਇਹ ਉਹਦੇ ਨਾਲ ਤੇ ਥੋੜੇ ਜਿਹੇ ਬੜੇ ਬਣਨੇ ਆ। ਇਹ ਬਣਨੇ ਆ 6.5 ਫੁੱਟ ਵਾਲੇ,
ਅੱਛਾ ਜੀ।
6.5 ਫੁੱਟ ਵਾਲੇ ਬਣਨੇ ਆ। ਉਹ 6 ਫੁੱਟ ਵਾਲੇ ਬਣੇ ਤੇ ਅੱਧਾ ਫੁੱਟ ਵਧਾਤੇ ਇਹ।
ਇਹ ਜਾਣੀ ਕਿ ਅੱਧਾ ਫੁੱਟ ਵਧਾ ਤੇ।
ਜੇਕਣਾ ਹੁਣ ਤੁਸੀਂ ਸੋਚ ਲਓ, ਉੱਥੇ 30-30 ਹਜ਼ਾਰ ਵਾਲੇ ਬੈੱਡ ਦੇਖੇ ਆ ਤੇ 35-35 ਹਜ਼ਾਰ ਵਾਲੇ ਦੇਖੇ ਤੇ ਨਾ, ਉਹ ਬਣੇ ਹੋਏ ਬੋਰਡ ਦੇ ਆ, ਇਹ ਪਲਾਈ ਹੈ।
ਦੇਖੇ ਤੇ।
ਉਹ ਬੋਰਡ ਜਿਹੜਾ ਸਭ ਤੋਂ ਘਟੀਆ ਬੋਰਡ ਲੱਗਿਆ ਵਾ ਹੁੰਦਾ ਨਾ ਜਿਹੜਾ, ਬਸ ਉੱਪਰ ਦਾ ਡਿਜ਼ਾਈਨ ਸੋਹਣਾ ਬਣਾ ਦਿੰਦੇ ਆ।
ਉਹ ਖਰਾਬ ਕਰ
ਉਹ ਪਹੁੰਚਣਾ ਰੇਟ ਇਹਨਾਂ ਦਾ ਵੀ 30,000 ਤੱਕ ਹੀ ਆ ਸਾਰਾ ਵਿੱਚੇ ਪਾ ਪਵਾ ਕੇ।
ਅੰਦਰ ਕੀ ਹੈ? ਹਾਂ, ਉਹੀ ਲੱਗ ਜਾਣਾ ਜਾਂ 20,000 ਦੀ ਲੱਕੜੀ ਆ ਗਈ।
ਹਾਂ, 30,000 ਤੱਕ ਹੀ ਪਹੁੰਚਣਾ ਸਾਰਾ ਸਿਸਟਮ। 30,000 ਦੇ ਉੱਪਰ ਪਲੱਸ 10,000 ਦੇ ਤੁਹਾਡੇ ਗੱਦੇ ਆਉਣੇ ਆ, 10 ਤੇ 12,000 ਦੇ 40 50 ਨੂੰ ਪੈਣਾ ਤੁਹਾਡਾ ਜੀ, ਸਿੱਧੀ ਜੀ ਗੱਲ ਹੈ।
ਆਰਾਮ ਨਾਲ।
ਹੈਂ ਕੁਛ
ਲੈ ਕੱਲੇ ਬੈੱਡ 50 ਦੇ ਬਣ
ਹਾਂ ਹਾਂ,
ਗੱਦੇ ਸਮੇਤ।
ਉਹ ਵੀ ਭਾਈ ਘਰ ਆਪਣੇ ਆਪ ਕਰਦੇ ਤਾਂ ਹੈ,
ਤਾਂ ਐ।
ਭਾਈ
ਨਹੀਂ ਤਾਂ ਬਾਹਰ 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 ਹੁੰਦੀ ਆ ਜਾਂ ਬਾਹਰ।
ਹਾਂ, ਬਾਹਰ ਤਾਂ ਸਵਾਹ ਹੋਣੀ ਸੀ।
ਹਾਂ ਬਸ ਫਿਰ ਉਹ ਤਾਂ ਆਪਣੇ ਘਰ ਵਿੱਚ ਤਾਂ ਕਰਕੇ ਇਹ ਨਾ ਘੱਟ ਪੜਦਾ ਹੈ।
ਹਾਂ, ਇਹ ਚੀਜ਼ ਦਾ ਬਾਹਰ ਇਹੀ ਚੀਜ਼ ਬਣਾਉਣ ਨੂੰ ਬੇਸ਼ੱਕ ਥੋੜੀ ਸਸਤੀ ਵੀ ਦਿੰਦੇ, ਪਰ ਬੋਦਾ ਹੋਣਾ ਦਾ ਬੋਰਡ ਹੋਣਾ ਦਾ ਬੇਕਾਰ ਜਾ ਉਹ।
ਜਬੜਾ ਜਬੜਾ
ਹਾਂ, ਬਸ ਖਾਲੀ।
ਵੀਰ ਜੀ, ਐਨੇ ਨਹੀਂ ਫੱਟੀ ਪਈ ਆਉਂਦੀ ਵਿੱਚੋਂ ਇਹ।
ਹਾਂ, ਬਸ ਪਰ ਪਪੂਲਰ ਹੋਣਾ ਦਾ ਨਿਰਾ ਹੀ, ਇਹ ਪੂਰੀ ਫੁੱਲ ਠੋਸ ਆ ਇਹ।
ਹਾਂ, ਕਿੰਨਾ ਵਜੇ ਦੇਖੋ, ਕਿੰਨਾ ਵਜੇ ਨਹੀਂ।
ਵਜਨੇ ਦੱਸਦਾ, ਵਜਨੇ ਦੱਸਦਾ, ਵਜਨੇ ਦੱਸਦਾ। ਹਾਂ ਜਬਰੀ ਚ ਹਾਂ ਮੇਰੇ ਪੁੱਤ,
ਮੇਰਾ ਵੀਰੇ, ਮੇਰਾ ਲੋਟ ਬੰਦਾ ਨਹੀਂ ਮੇਰਾ ਬਸ।
ਜਾ ਪਾਪਾ ਜੀ ਪਾਉਂਦੇ ਤੈਨੂੰ ਅੰਦਰ ਜਾਇਆ ਜਾ।
ਜਾਇਦਾ ਪੁੱਤ।
ਚਲੋ ਠੀਕ ਹੈ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਹਾਂ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।